ਕਿੱਧਰੋਂ ਆਇਆ ਸੀ ਤੂੰ?
ਮੰਗੂ ਕੇ ਆਇਆ ਮੈਂ ਤਾਂ, ਮੰਗੂ ਕੇ ਜਾ ਰਿਹਾ ਸੀਗਾ।
ਅੱਛਾ।
ਹਾਂ।
ਕਿਵੇਂ, ਕੋਈ ਕੰਮ ਸੀ?
ਨਾ ਮਾਤਾ, ਉਹਨਾਂ ਦੇ ਵਿਆਹ ਹੈਗਾ ਮੰਗੂ ਦੇ ਭੂਆ ਦੇ ਮੁੰਡੇ ਦਾ।
ਅੱਛਾ।
ਤੇ ਉਧਰ ਜਾਣਾ, ਫਿਰ ਐਂ ਕਰਾਂ।
ਹਾਂ।
2000 ਰੁਪਏ ਦੀ ਲੋੜ ਆ ਮੈਨੂੰ, ਨਾਲ ਤਾਂ ਮੈਂ ਬੂਟ ਲਿਆਉਂਗਾ, ਨਾਲੇ ਕੱਪੜੇ ਲੈ ਕੇ ਆਉਂਗਾ। 2000 ਰੁਪਏ ਦੇ ਮੈਨੂੰ। ਜਦੋਂ ਮੈਨੂੰ
ਭਾਈ, ਮੇਰੇ ਕੋਲ 2000 ਤਾਂ ਹੈ ਨਹੀਂ। ਮੈਂ ਤਾਂ ਪੈਨਸ਼ਨ ਕਢਾ ਕੇ ਲਈ ਸੀ 1500 ਰੁਪਏ।
ਅੱਛਾ।
500 ਤਾਂ ਤੇਰੀ ਤਾਈ ਨੇ ਦਿੱਤਾ, 1000 ਰੁਪਏ ਹੀ ਹੈ ਮੇਰੇ ਕੋਲ ਤਾਂ।
1000 ਨਾਲ ਕੀ ਹੋਊਗਾ?
ਫਿਰ ਭਾਈ ਜਿਹੜੇ ਹੈਗੇ ਨੇ ਮੈਂ ਤੈਨੂੰ ਦੇ ਦਿੱਤੇ। ਹੁਣ ਮੈਂ ਵੀ ਕਿੱਥੋਂ ਲਿਆਵਾਂ?
1000 ਦਾ ਕੁਝ ਵੀ ਨਹੀਂ ਆਉਂਦਾ ਹੈਗਾ।
ਫਿਰ ਮੇਰੇ ਕੋਲ ਤਾਂ ਆਹੀ ਨੇ। ਚੱਲ ਐਂ ਕਰੀ ਫਿਰ, ਬਾਹਲਾ ਕਰ ਦਾਂਗਾ, ਤੇਰੇ ਭਾਈ ਤੋਂ ਪੁੱਛ ਲੈ ਵੱਡੇ ਤੋਂ, ਉਹ ਤੋਂ ਲੈ ਲਈ ਉਧਾਰੇ, ਉਹਨੂੰ ਫਿਰ ਦੇ ਦੀ ਤੂੰ।
ਉਹ ਮਾਤਾ, ਕਿੱਥੇ ਨਾਂ ਲੈ ਤੇਰੇ ਵੱਡੇ ਭਾਈ ਦਾ? ਉਹ ਤਾਂ ਮੈਨੂੰ ਦੇਖ ਕੇ ਊਂ ਰਾਜੀ ਨਹੀਂ ਹੈਗਾ, ਕਿੱਥੋਂ ਦੇ ਦੂਗਾ ਮੈਨੂੰ ਠੋਲੂ? ਉਹਦਾ ਜਿੱਦੇ ਦਾ ਉਹਦਾ ਵਿਆਹ ਹੋਇਆ, ਉਹਦਾ ਸੁਭਾਅ ਹੀ ਬਦਲ ਗਿਆ, ਪਹਿਲਾਂ ਤਾਂ ਰਹੀ ਨਹੀਂ ਹੈਗਾ ਉਹ। ਭਾਲਦੀ ਆਂ ਤੂੰ ਪੈਸੇ ਉਹ ਤੋਂ।
ਨਾ ਵੇ, ਤੇਰੇ ਕਹਿਣ ਦਾ ਕੀ ਮਤਲਬ ਆ? ਮੈਂ ਤੁਹਾਡੇ ਦੋਵਾਂ ਭਰਾਵਾਂ 'ਚ ਫਰਕ ਪਵਾਇਆ, ਹਨਾ? ਇਹੀ ਕਹਿਣਾ ਚਾਹਨਾ ਹੁਣ ਤੂੰ?
ਓਹੋ ਭਾਬੀ, ਭਾਬੀ, ਮੈਂ ਤਾਂ ਤੈਨੂੰ ਕੁਝ ਵੀ ਨਹੀਂ ਕਿਹਾ, ਮੈਂ ਤਾਂ ਬਾਈ ਦੀ ਗੱਲ ਕਰਦਾਂਗਾ, ਤੂੰ ਤਾਂ ਵਿੱਚ ਊਂ ਟੰਗਾ ਅੜਾਈ ਜਾਂਦੀ ਆ।
ਮੈਂ ਸਭ ਜਾਣਦੀ ਆ ਤੂੰ ਕੀ ਕਹਿਣਾ ਕੀ ਨਹੀਂ। ਤੈਨੇ ਐ ਕਿਹਾ ਨਾ ਵਿਆਹ ਤੋਂ ਬਾਅਦ ਬਾਈ ਬਦਲ ਗਿਆ, ਇਹਦਾ ਮਤਲਬ ਸਾਰੇ ਸਿਆਪੇ ਦੀ ਜੜ ਮੈਂ ਹੀ ਆ, ਮੈਂ ਹੀ ਸਾਰਾ ਕੁਝ ਕਰਾਨੀ ਆ, ਮੈਂ ਹੀ ਬਦਲਿਆ ਤੇਰਾ ਭਾਈ, ਹਨਾ?
ਕਿਉਂ ਪੁੱਤ, ਤੁਸੀਂ ਕਿਉਂ ਕਲੇਸ਼ ਪਾਈ ਜਾਂਦੇ ਹੋ? ਆਂਢ ਗੁਆਂਢ ਕੀ ਕਹੂਗਾ ਤੁਹਾਨੂੰ? ਸਾਰੇ ਲੋਕ ਸੁਣਦੇ ਨੇਗੇ।
ਮੰਮੀ ਜੀ, ਕਲੇਸ਼ ਮੈਂ ਪਾ ਰਹੀ ਆ ਜਾਂ ਕਲੇਸ਼ ਇਹ ਪਾ ਰਿਹਾ? ਮੈਂ ਤਾਂ ਕਿਹਾ ਨਹੀਂ ਨਾ ਪਹਿਲਾਂ, ਪਹਿਲਾਂ ਤਾਂ ਆਹੀ ਬੋਲਿਆ।
ਕਿਉਂ ਭਾਬੀ, ਤੂੰ ਗੱਲਾਂ ਵਧਾਈ ਜਾਂਦੀ ਆ? ਨਾ ਮੈਂ ਤੈਨੂੰ ਮਾੜਾ ਬੋਲਿਆ, ਨਾ ਮੈਂ ਬਾਈ ਨੂੰ ਬੋਲਿਆ।
ਓਹੋ ਭਾਈ, ਕਾਹਨੂੰ ਕਲੇਸ਼ ਪਾਇਆ ਪੁੱਤ, ਕਾਹਨੂੰ ਬੋਲੀ ਜਾਂਦੀ ਆ?
ਹਾਂ ਹਾਂ ਮਾਂ, ਤੂੰ ਵੀ ਮੈਨੂੰ ਹੀ ਕਹਿ ਦੇ, ਇਹਦਾ ਕਸੂਰ ਨਾ ਕੱਢੀਂ। ਨਾਲ ਤਾਂ ਸਾਰਾ ਦਿਨ ਤੁਹਾਡੇ ਗੋਲੇ ਧੰਦੇ ਕਰਦੀ ਆ, ਨਾਲੇ ਸੁਣਦੀ ਵੀ ਮੈਂ ਆ। ਆ ਜਾਊਗਾ ਬਾਹਰੋਂ ਮੂੰਹ ਚੱਕ ਕੇ, ਕਦੇ ਭਾਬੀ ਚਾਹ ਬਣਾ ਦੇ, ਕਦੇ ਰੋਟੀ ਬਣਾ ਦੇ। ਨਾ ਮੈਂ ਤੁਹਾਡੇ ਗੋਲੇ ਧੰਦਿਆਂ ਵਾਸਤੇ ਹੀ ਬੈਠੀ ਆ ਉਰੇ? ਹਾਂ।
ਓਹੋ, ਫਿਰ ਚਾਹ ਪਾਣੀ ਹੋਰ ਕਿਤੋਂ ਮੰਗੂਗਾ? ਹੋਰ ਕੀ ਗਵਾਂਢੀਆਂ ਦੇ ਖਾਣ ਜਾਊਗਾ ਰੋਟੀ, ਨਾਲੇ ਚਾਹ ਪੀਣ ਜਾਊਗਾ ਗਵਾਂਢੀਆਂ ਦੇ? ਮੈਨੂੰ ਐਂ ਦੱਸ।
ਮੈਨੂੰ ਨਹੀਂ ਪਤਾ, ਜਿੱਥੇ ਮਰਜ਼ੀ ਜਾਵੇ ਨਾ ਜਾਵੇ। ਨਾ ਜੇ ਇੰਨਾ ਹੀ ਸ਼ੌਂਕ ਆ ਨਾ ਇਹਨੂੰ ਚਾਹ ਪਾਣੀ ਦਾ, ਬੇਬੇ ਐ ਕਰ, ਇਹਦਾ ਵਿਆਹ ਕਰਾ ਦੇ। ਜਦੋਂ ਆਊਗੀ ਨਾ ਇਹਦੇ ਘਰ ਵਾਲੀ ਬਣਾ ਕੇ ਦਊਗੀ, ਉਦੋਂ ਪਤਾ ਲੱਗੂ ਵੀ ਇੰਨੇ ਟੱਬਰ ਦੀਆਂ ਨਾ ਚੁੱਲ੍ਹੇ ਤੇ ਰੋਟੀਆਂ ਬਣਾਉਣੀਆਂ ਕਿੰਨੀਆਂ ਔਖੀਆਂ ਨੇ। ਆਰਡਰ ਮਾਰਨਾ ਆਸਾਨ ਆ ਕੱਲਾ।
ਕਿਉਂ ਤੁਸੀਂ ਕਲੇਸ਼ ਪਾਇਆ? ਮੇਰੇ ਤਾਂ ਘਰੇ ਆਉਣਾ ਗੁਨਾਹ ਹੋ ਗਿਆ। ਲੈ, ਆ ਲੈ ਬੇਬੇ ਪੈਸੇ, ਮੈਨੂੰ ਤਾਂ ਲੋੜ ਨਹੀਂ ਹੈਗੀ, ਮੈਂ ਤਾਂ ਹੋਰ ਲੈ ਲੂੰ ਕੁਛ ਤੋਂ।
ਰੱਖ ਲੈ ਭਾਈ।
ਜਾ ਭੱਗ ਜਾ, ਭੱਗ ਜਾ। ਰੋਅਬ ਤਾਂ ਵੇਖ ਕਿਵੇਂ ਮਾਰਦਾ ਜਿਵੇਂ ਲਾਟ ਸਾਹਿਬ। ਬੇਬੇ, ਮੇਰੀ ਗੱਲ ਸੁਣ ਲੈ, ਆਹ ਨਾ ਬਾਹਲੇ ਨੂੰ ਪੈਸੇ ਨਾ ਦਿਆ ਕਰ, ਪੈਸੇ ਦੇ ਦੇ ਤੂੰ ਹੀ ਸਿਰ ਚੜਾ ਰੱਖਿਆ। ਨਾਲੇ ਮੇਰੀ ਗੱਲ ਸੁਣ ਨਾ, ਖਰਚਾ ਤਾਂ ਸਾਰਾ ਘਰ ਦਾ ਅਸੀਂ ਕਰਦੇ ਆ, ਪੈਸੇ ਤੂੰ ਉਹਨੂੰ ਦੇ ਦਿੰਨੀ ਆ।
ਓਹੋ ਭਾਈ, ਜਿੰਨੇ ਜੋਗਾ ਹੈਗਾ ਉਹ ਕਰੀ ਤਾਂ ਜਾਂਦਾ ਹੈ, ਰਾਸ਼ਨ ਪਾਣੀ ਤਾਂ ਪਾ ਦਿੰਦਾ ਆ, ਹੋਰ ਕੀ ਕਰੂਗਾ ਉਹ? ਜਿੰਨਾ ਕੁ ਹੈਗਾ ਓਨਾ ਕੁ ਕਮਾ ਲਿਆਉਂਦਾ ਆ।
ਨਾ ਬੇਬੇ, ਤੇਰੇ ਕਹਿਣ ਦਾ ਕੀ ਮਤਲਬ ਆ? ਉਹ ਕੀ ਕਮਾਈ ਸਾਨੂੰ ਫੜਾਉਂਦਾ? ਆਪ ਹੀ ਸਾਂਭ ਸਾਂਭ ਰੱਖੀ ਜਾਂਦਾ, ਨਾਲੇ ਅੱਧ ਤੋਂ ਜ਼ਿਆਦਾ ਉਹਦੀ ਰੋਟੀਆਂ ਦਾ ਖਰਚਾ ਤਾਂ ਅਸੀਂ ਕਰਦੇ ਆ।
ਧੀਏ, ਉਹ ਕਿਹੜਾ ਕੋਈ ਬਗਾਨਾ ਆ ਵੀ ਜਿਹੜਾ ਤੂੰ ਉਹਨੂੰ ਰੋਟੀਆਂ ਸੁਣਾਉਣੀ ਹੈਗੀ? ਵੀ ਉਹ ਦੱਸ ਕਿਹਦੇ ਜਾਊਗਾ ਖਾਣ, ਮੈਨੂੰ ਐ ਸਮਝਾ ਪਹਿਲਾਂ ਤਾਂ। ਜੇ ਹੁਣ ਆਹ ਘਰ ਦਾ ਜਵਾਕ ਆ, ਉਰੀ ਖਾਊਗਾ ਰੋਟੀਆਂ।
ਦੇਖ ਬੇਬੇ, ਬਈ ਅਸੀਂ ਵੀ ਘਰ ਚਲਾਉਣਾ, ਕੱਲ ਨੂੰ ਸਾਡੇ ਵੀ ਜਵਾਕ ਜੱਲਾ ਹੋਊਗਾ, ਉਹਨੂੰ ਵੀ ਅਸੀਂ ਪਾਲਣਾ ਨਾ। ਜੇ ਸਾਰੀ ਕਮਾਈ ਅਸੀਂ ਐਂ ਲੁਟਾਈ ਜਾਵਾਂਗੇ, ਅਸੀਂ ਅੱਗੇ ਜਾ ਕੇ ਦੱਸ ਕੀ ਕਰਾਂਗੇ?
ਪੁੱਤ, ਹੁਣ ਜਵਾਕ ਨੂੰ ਮੈਂ ਤਾਂ ਕਹਿ ਨਹੀਂ ਸਕਦੀ ਵੀ ਭਾਈ ਤੂੰ ਅੱਡ ਪਕਾ ਕੇ ਖਾ ਲਿਆ ਕਰ ਆਪਦੀਆਂ ਰੋਟੀਆਂ।
ਚੱਲ ਚੰਗਾ ਬੇਬੇ, ਮੇਰਾ ਦਿਮਾਗ ਨਾ ਖਰਾਬ ਕਰ, ਆ ਸਵੇਰੇ ਸਵੇਰੇ ਦਿਮਾਗ ਖਰਾਬ ਕਰਤਾ ਮੇਰਾ।
ਲੈ ਦੱਸ, ਕੀ ਕਰੂਗਾ ਕੋਈ? ਐ ਮਾੜੀ ਮਾੜੀ ਗੱਲ ਦਾ ਫਰਕ ਆ ਜਾਂਦਾ ਜਵਾਕਾਂ 'ਚ ਹੈ। ਇਹ ਤਾਂ ਹੁਣ ਇਹ ਇੰਨਾ ਇੰਨਾ ਕੁਛ ਕਰੀ ਜਾਂਦੇ ਨੇ, ਮੇਰੇ ਮਰਨ ਤੋਂ ਬਾਅਦ ਪਤਾ ਨਹੀਂ ਇਹਨਾਂ ਦਾ ਕੀ ਬਣੂਗਾ। ਚੱਲ ਹੁਣ ਕੀ ਕਰੇਗਾ ਤੂੰ ਵੀ।
ਆ ਮੇਰੀ ਸੱਸ ਨੇ ਵੀ ਨਾ ਮੈਨੂੰ ਤਾਂ ਤਪਾ ਰੱਖਿਆ ਆ, ਸਵੇਰੇ ਹੀ ਉੱਜੜ ਜਾਂਦੀ ਐ। ਐ ਥੋੜੀ ਵੀ ਮਾੜਾ ਮੋਟਾ ਕੰਮ ਧੰਦਾ ਕਰਾ ਲੇ। ਆ ਸਵੇਰੇ ਹਿਬੜ ਹਿਬੜ ਕਰਨ ਨਿਕਲ ਜੂਗੀ, ਸ਼ਾਮ ਨੂੰ ਚੁਗਲੀਆਂ ਕਰ ਕਰ ਘਰੇ ਵੜੂਗੀ। ਫਿਰ ਬਾਅਦ ਚ ਜੇ ਕਿਸੇ ਦੇ ਘਰੇ ਲੜਾਈ ਹੋ ਜੇ, ਫਿਰ ਅਗਲਾ ਸਾਡੇ ਘਰੇ ਲਾਂਭਾ ਲੈ ਕੇ ਆਉਂਦਾ ਵੀ ਇਹਦੇ ਨਾਲੋਂ ਤੂੰ ਘਰੇ ਹੀ ਟਿੱਕੇ ਬਹਿ ਜਾ, ਨਾਲੇ ਕੰਮ ਧੰਦਾ ਕਰਾ ਦੇ। ਕਾਹਨੂੰ ਕੁੱਤੇ ਵਾਲੀ ਹੱਡੀ ਲੱਗੀ ਆ ਸਵੇਰੇ ਹੀ ਨਿਕਲਣ ਦੀ। ਤਪਾ ਲਈ ਕੰਜਰਾਂ ਨੇ ਮੈਨੂੰ।
ਕਿਵੇਂ ਆ ਸਾਲੂ?
ਕਿਵੇਂ ਕਿਵੇਂ ਭੈਣੇ? ਮੈਂ ਤਾਂ ਵਧੀਆ, ਤੂੰ ਦੱਸ।
ਵਧੀਆ।
ਹਾਂ ਜਾ, ਬਹਿ ਜਾ। ਕਿਵੇਂ ਆਣਾ ਹੋਇਆ ਅੱਜ ਸਾਡੇ ਘਰੇ?
ਕੁਛ ਨਹੀਂ, ਮੈਂ ਤਾਂ ਨਾ, ਤੇਰੀ ਸੱਸ ਕਿੱਥੇ ਆ?
ਨਹੀਂ ਪਤਾ ਤਾਂ ਹੈਗਾ ਮੇਰੀ ਸੱਸ ਦਾ, ਆ ਨਿਕਲੀ ਆ ਸਵੇਰੇ ਪਤਾ ਨਹੀਂ ਕਿਹਦੇ ਕੋਲੇ ਆ ਚੁਗਲੀਆਂ ਕਰਨ।
ਨਹੀਂ ਮੈਂ ਤਾਂ ਸੁਣ ਤੜਕੇ ਇੱਧਰ ਦੀ ਲੰਘੀ ਜਾਂਦੀ ਸੀ, ਤੁਹਾਡੇ ਤਾਂ ਵਾਹਲੀ ਕਲੇਸ਼ ਪੈ ਰਿਹਾ ਸੀ। ਕਾਹ ਤੋਂ ਪਾ ਰੱਖਿਆ ਸੀ ਇਹਨਾਂ ਤੜਕੀ ਤੜਕੀ ਕਲੇਸ਼?
ਨੀ ਕੀ ਪੁੱਛਦੀ ਆ, ਆਹ ਸਾਰੇ ਟੱਬਰ ਨੇ ਨਾ ਮੇਰਾ ਜੀਣਾ ਦੁੱਭਰ ਕਰ ਰੱਖਿਆ। ਨਾਲ ਦੇਖ, ਸਾਰੇ ਘਰ ਦਾ ਕੰਮ ਕਰਦੀ ਆ ਮੈਂ, ਸਾਰਿਆਂ ਨੂੰ ਮੰਨੀਆਂ ਪਕਾ ਪਕਾ ਦਿੰਦੀ ਆ। ਅੱਗੋਂ ਮੇਰਾ ਦਿਓਰ ਕਹਿੰਦਾ ਵੀ ਹਾਂ ਹਾਂ, ਜਿੱਦਣ ਦੀ ਭਰਜਾਈ ਆਈ ਆ ਵਿਆਹ ਕੇ, ਉਦੋਂ ਦਾ ਭਾਈ ਬਦਲ ਗਿਆ।
ਭਾਈ ਬਦਲ ਗਿਆ, ਕੀ ਮੰਗਦੀ ਆ ਤੂੰ ਦਿਓਰ ਤੋਂ? ਪਰਾਂ ਅੱਡ ਕਰ ਦੇ ਇਹਨੂੰ।
ਨੀ ਕਿਵੇਂ ਅੱਡ ਕਰਦਾ, ਕੱਲਾ ਕੱਲਾ ਦਿਓਰ ਆ, ਆ ਬੁੜੀ ਜੀ ਨੀ ਮਾਣ ਹੈਗੀ।
ਬੁੜੀ ਨੂੰ ਵੀ ਕਹਦੇ ਤੂੰ ਵੀ ਅੱਡੇ ਹੋ ਜਾ, ਕਹਦੇ ਇਹਦੇ ਨਾਲ। ਕੀ ਮੰਗਦੀ ਆ? ਆਪਦਾ ਕੱਲੀ ਐਸ਼ ਤਾਂ ਕਰੇਂਗੀ ਨਹੀਂ, ਉਰੇ ਵਿੱਚ ਸੋਡੇ 'ਚ ਫਿੱਕ ਪਵਾਈ ਜਾਊਗਾ ਇਹ ਤਾਂ।
ਨੀ ਨਾ ਨਾ।
ਕੰਮ ਦਾ ਨਹੀਂ ਹੈਗਾ ਇਹ, ਕਾਰ ਦਾ ਨਹੀਂ ਹੈਗਾ।
ਇੱਕ ਗੱਲ ਕਹਾਂ, ਬੇਬੇ ਨੂੰ ਤਾਂ ਨਹੀਂ ਮੈਂ ਅੱਡ ਕਰ ਸਕਦੀ, ਇਹ ਨਾ ਬੇਬੇ ਦਾ ਬਾਹਲਾ ਕਰਦੇ ਨੇ। ਨਾਲੇ ਚੱਲ ਜਿਵੇਂ ਮਰਜ਼ੀ ਆ, ਹੈਗੀ ਤਾਂ ਮੇਰੀ ਸੱਸ ਐ, ਚੱਲ ਠੀਕ ਆ ਜਿਵੇਂ ਵੀ ਆ।
ਨਹੀਂ ਫੇਰ ਤੂੰ ਚੱਲ ਇਹਨੂੰ ਅੱਡ ਕਰ ਦੇ, ਇਹ ਤੋਂ ਕੀ ਕਰਵਾਵੇਂਗੀ ਤੂੰ?
ਨਹੀਂ ਮੰਨੂਗਾ ਮੇਰਾ ਘਰ ਵਾਲਾ, ਤੈਨੂੰ ਲੱਗਦਾ?
ਮਨਾਉਣਾ ਤਾਂ ਉਹਨੂੰ ਪਊਗਾ, ਹੋਰ ਇਹਨੂੰ ਕਿੰਨਾ ਕੁ ਚਿਰ ਆਪਦੇ ਟੁਕੜਿਆਂ ਤੇ ਪਾਲੀ ਜਾਏਂਗੀ?
ਨਹੀਂ ਕੀ ਕਰਾਂ, ਜੀ ਤਾਂ ਮੇਰਾ ਵੀ ਕਰਦਾ ਮੈਨੂੰ ਅੱਡ ਕਰਦਾ, ਪਰ ਡਰ ਲੱਗਦਾ ਇਹਨਾਂ ਨਾਲ ਗੱਲ ਕਰਨ ਵਾਸਤੇ।
ਟਾਈਮ ਰਹਿੰਦੇ ਤਾਂ ਤੂੰ ਆਪਦਾ ਘਰ ਸੰਭਾਲ ਲੇਂਗੀ, ਵਧੀਆ ਰਹੇਂਗੀ, ਨਹੀਂ ਫਿਰ ਬਾਅਦ ਚ ਝਾਕੇਂਗੀ, ਇਹਦਾ ਕੁਛ ਨਹੀਂ ਜਾਣਾ, ਇਹ ਤਾਂ ਸਵੇਰ ਨੂੰ ਵਿਆਹ ਕਰਵਾ ਲੂਗਾ, ਫਿਰ ਕੀ ਕਰੇਂਗੀ?
ਸਹੀ ਕਹਿੰਨੀ ਆ, ਕੋਈ ਗੱਲ ਨਹੀਂ, ਕਰਦੀ ਆ ਅੱਜ ਤਾਂ ਇਹਨਾਂ ਨਾਲ ਗੱਲ, ਫਿਰ ਚਾਹੇ ਗੁੱਸੇ 'ਚ ਬੋਲਣ ਚਾਹੇ ਜਿਵੇਂ ਮਰਜ਼ੀ ਬੋਲਣ, ਸਮਝਾ ਲੂੰਗੀ ਮੈਂ ਇਹਨਾਂ ਨੂੰ।
ਤੂੰ ਸਮਝਾ ਲਈ ਉਹਨੂੰ। ਉਹ ਦੇਖ ਲੈ, ਮੇਰੇ ਵਾਲਾ ਵੀ ਦਿਓਰ ਸੀ, ਕਿੰਨਾ ਤੰਗ ਕਰਦਾ ਹੁੰਦਾ ਸੀ, ਤੇ ਹੁਣ ਮੈਂ ਤਾਂ ਆਪਦਾ ਅੱਡ ਹੋ ਗਈ, ਨਾਲੇ ਵਧੀਆ ਰਹਿਣੀ, ਆਪਦੀ ਐਸ਼ ਕਰਦੀ ਆ। ਨਹੀਂ ਸਾਰਾ ਦਿਨ ਚੁੱਲ੍ਹੇ 'ਚ ਹੀ ਡੰਗ ਲਾਈ ਜਾਂਦਾ ਸੀ, ਕਦੇ ਕੀ ਬਣਾ ਕੇ ਦੇ ਦੇ, ਕਦੇ ਕੀ ਕਰ ਦੇ। ਹੁਣ ਦੇਖ ਲੈ, ਵਿਆਹ ਕਰਵਾ ਲਿਆ, ਉਹ ਫਿਰਦਾ।
ਵਧੀਆ ਰਿਹਾ।
ਹੁਣ ਕਿਸੇ ਨੂੰ ਸਿਆਣ ਦਾ ਤੁੱਕ ਵੀ ਨਹੀਂ ਹੈਗਾ, ਫਿਰ ਬਾਅਦ 'ਚ ਤੂੰ ਵੀ ਐਂ ਝਾਕੇਂਗੀ।
ਨਹੀਂ ਹਾਂ, ਠੀਕ ਹੈ, ਅੱਜ ਤਾਂ ਪੱਕਾ ਕਰੂੰਗੀ ਇਹਨਾਂ ਨਾਲ ਗੱਲ।
ਹੋਰ ਮੈਂ ਤਾਂ ਇੱਧਰ ਜਾਂਦੀ ਸੀ, ਮੈਂ ਕਿਹਾ ਚੱਲ ਭੈਣ ਨੂੰ ਮਿਲ ਕੇ ਜਾਂਦੀ ਆ।
ਚੱਲ ਵਧੀਆ ਕਰਿਆ, ਜੇ ਤੂੰ ਨਾ ਆਂਦੀ ਨਾ ਅੱਜ, ਸ਼ਾਇਦ ਮੈਂ ਇਹ ਗੱਲ ਬਾਰੇ ਸੋਚਣਾ ਵੀ ਨਹੀਂ ਸੀ।
ਨਹੀਂ ਮੇਰੇ ਵੀ ਇਹੀ ਇਹਦੇ ਨਾਲ ਦਾ ਹੀ ਹੈ ਦਿਓਰ, ਬਾਹਲਾ ਤੰਗ ਕਰਦਾ ਸੀ, ਦੇਸਾਂ ਦਾ ਤੰਗ ਕਰਦਾ ਹੁੰਦਾ ਸੀ। ਮੈਂ ਤਾਂ ਅੱਡ ਕਰਤਾ, ਸੱਸ ਮੈਂ ਆਪਦੇ ਨਾਲ ਰੱਖ ਲਈ ਸੀ।
ਹਾਂ ਹਾਂ, ਚੱਲ ਅੜਦੇ ਥੁੜਦੇ ਕੰਮ ਤਾਂ ਕਰਾਈ ਦਿੰਦੀ ਐ ਸੱਸ। ਚੱਲ ਚੰਗਾ ਭੈਣੇ, ਆਉਂਦੀ ਜਾਂਦੀ ਰਿਹਾ ਕਰ, ਠੀਕ ਹੈ?
ਠੀਕ ਹੈ ਭੈਣੇ।
ਚੱਲ ਚੰਗਾ।
ਚੰਗਾ।
ਚਾਹ ਤਾਂ ਪੀ ਜਾਂਦੀ ਚੱਲ।
ਨਾ ਬਸ, ਚੱਲ ਮੈਂ ਤਾਂ ਸਮਝਾਉਣਾ ਤੀ ਸਮਝਾਤਾ, ਅੱਗੇ ਇਹਦੀ ਮਰਜ਼ੀ ਹੈ।
ਗੱਲ ਤਾਂ ਨਾ ਸਰਬੀ ਸਹੀ ਕਹਿ ਕੇ ਗਈ ਐ। ਕੋਈ ਗੱਲ ਨਹੀਂ, ਆਉਣ ਦੇ ਇਹਨਾਂ ਨੂੰ ਸ਼ਾਮ ਨੂੰ, ਕਰਦੀ ਆ ਮੈਂ ਇਹਨਾਂ ਨਾਲ ਗੱਲ। ਕੀ ਗੱਲ ਆ, ਸਾਰਾ ਦਿਨ ਫੋਨ 'ਚ ਵੜੇ ਰਹਿੰਦੇ ਹੋ? ਕੋਈ ਘਰ ਦੀ ਕਬੀਲਦਾਰੀ ਦੀ ਵੀ ਗੱਲਬਾਤ ਕਰ ਲਿਆ ਕਰੋ।
ਹੋਰ ਕੀ ਕੰਮ ਕਰਨਾਗਾ ਹੁਣ? ਹੁਣ ਤਾਂ ਆ ਕੇ ਬੈਠਾ ਯਾਰ ਮੈਂ, ਹਜੇ 10 ਮਿੰਟ ਹੋਏ ਨੇ ਮੈਨੂੰ।
ਕੰਮ ਕਾਰ ਦੀ ਗੱਲ ਨਹੀਂ ਹੈਗੀ। ਮੇਰੀ ਗੱਲ ਸੁਣੋ, ਮੈਂ ਕੋਈ ਗੱਲ ਕਰਨੀ ਆ ਤੁਹਾਡੇ ਕੋਲੇ ਆ ਸੱਤੂ ਬਾਰੇ।
ਕੀ ਗੱਲ ਕਰਨੀ ਆ ਤੁਸੀਂ ਨੇ ਮੇਰੇ ਨਾਲ ਸੱਤੂ ਬਾਰੇ?
ਨਾ ਅੱਜ ਕੱਲ ਨਾ ਸੱਤੂ ਬਾਹਲਾ ਵਿਗੜੀ ਜਾਂਦਾ, ਤੁਹਾਨੂੰ ਪਤਾ ਆ ਮੂਹਰੋਂ ਐ ਜ਼ਬਾਨ ਲੜਾਉਂਦਾ ਆ। ਸਵੇਰੇ ਨਾ ਪੈਨਸ਼ਨ ਦੇ ਪੈਸੇ ਮੰਗਦਾ ਸੀ ਬੇਬੇ ਤੋਂ। ਮੈਂ ਬੇਬੇ ਨੂੰ ਕਹਤਾ ਵੀ ਕਾਹਨੂੰ ਦੇਣੇ ਆ, ਮੈਨੂੰ ਕਹਿੰਦਾ ਵੀ ਹਾਂ ਹਾਂ, ਭਰਜਾਈ ਕਰਕੇ ਨਾ ਬਾਈ ਵੀ ਮੈਨੂੰ ਬੋਲਦਾ, ਹੱਦ ਹੈ ਵੀ ਮੈਂ ਘਰ 'ਚ ਪੁਆੜ ਪਾਉਣੀ ਆ, ਇਹੋ ਜਿਹੀਆਂ ਗੱਲਾਂ ਕਰਦਾ।
ਚੱਲ ਕੋਈ ਨਾ, ਫੇਰ ਕੀ ਹੋ ਗਿਆ?
ਫੇਰ ਕਾਹਨੂੰ ਕੀ ਹੋਇਆ?
ਭਰਾ ਗਾ ਮੇਰਾ।
ਬਸ ਭਰਾ ਭਰਾ ਹੀ ਕਰੀ ਜਾਇਆ ਕਰੋ। ਆ ਜਿਹੜੇ ਭਰਾ ਨਾਂ ਦੀ ਨਾ ਪੱਟੀ ਤੁਹਾਡੀ ਅੱਖਾਂ ਤੇ ਬੰਨੀ ਹੈ ਨਾ, ਆ ਟਾਈਮ ਰਹਿੰਦੇ ਤਾਰ ਲਓ, ਨਹੀਂ ਬਾਅਦ ਵਿੱਚ ਔਖੇ ਹੋਵੋਗੇ।
ਚੱਲ ਕੋਈ ਨਾ, ਫੇਰ ਕੀ ਹੋ ਗਿਆ ਜੇ ਬੋਲ ਗਿਆ, ਛੋਟਾ ਭਰਾ ਗਾ ਮੇਰਾ, ਜਵਾਕਾਂ ਵਰਗਾ ਆਪਣੇ।
ਓਹੋ, ਤੁਸੀਂ ਤਾਂ ਸਮਝਦੇ ਨਹੀਂ ਹੈਗੇ। ਆ ਬੇਬੇ ਦੀ ਨਾ ਸਾਰੀ ਪੈਨਸ਼ਨ ਦੇ ਪੈਸੇ ਉਹ ਸੱਤੂ ਆਪ ਖਾ ਜਾਂਦਾ। ਆ ਬੇਬੇ ਨੂੰ ਕਹੋ ਵੀ ਘਰ ਤਾਂ ਅਸੀਂ ਚਲਾਉਂਦੇ ਆ, ਪੈਸੇ ਸਾਨੂੰ ਦਿਆ ਕਰੇ, ਉਹਨੂੰ ਦੇਣ ਦਾ ਕੀ ਮਤਲਬ ਹੈ?
ਚੱਲ ਕੋਈ ਨਾ, ਫਿਰ ਮੈਂ ਕਰਦਾ ਬੇਬੇ ਨਾਲ ਨਾਲੇ ਸੱਤੂ ਨਾਲ ਸਵੇਰੇ ਗੱਲ, ਠੀਕ ਹੈ?
ਗੱਲ ਨਹੀਂ ਕਰਨੀ, ਮੇਰੀ ਗੱਲ ਸੁਣ ਲਓ। ਮੈਂ ਤਾਂ ਐਂ ਕਹਿੰਨੀ ਆ ਭਈ ਸੱਤੂ ਨੂੰ ਅੱਡ ਕਰ ਦੋ, ਚੰਗੇ ਰਹਾਂਗੇ ਟਾਈਮ ਰਹਿੰਦੇ।
ਐਂ ਅੱਡ ਕਿਵੇਂ ਕਰ ਦਈਏ ਹੁਣ? ਕਿਹਦੇ ਰੋਟੀ ਪਾਣੀ ਖਾਊਗਾ? ਰੋਟੀ ਪਾਣੀ ਤਾਂ ਆਪਾਂ ਨੂੰ ਹੀ ਦੇਣਾ ਪਊਗਾ ਉਸਨੂੰ।
ਕਿਉਂ, ਆਪਾਂ ਕਿਉਂ ਦੇਈਏ? ਆਪਾਂ ਨੂੰ ਉਹ ਕਮਾ ਕੇ ਕੁਛ ਦਿੰਦਾ? ਗੱਲ ਕਰਦੇ ਹੋ, ਆਪਾਂ ਦੇਵਾਂਗੇ।
ਨਹੀਂ, ਉਹਦਾ ਵੀ ਘਰ 'ਚ ਹਿੱਸਾ ਤਾਂ ਹੈਗੀ ਆ, ਆਪਣੇ ਬਰਾਬਰ ਦਾ ਹੱਕਦਾਰ ਆ ਉਹ।
ਫਿਰ ਮੈਂ ਕਿਹੜਾ ਕਿਹਾ ਵੀ ਉਹਦਾ ਹਿੱਸਾ ਆਪਾਂ ਨੇ ਰੱਖਣਾ, ਜਿੰਨਾ ਉਹਦਾ ਹਿੱਸਾ ਬਣਦਾ ਉਹਨੂੰ ਦੇ ਕੇ ਅੱਡ ਕਰੋ। ਮੇਰੀ ਗੱਲ ਸੁਣ ਲਓ, ਆ ਜਿਹੜੇ ਹਿਸਾਬ ਨਾਲ ਉਹ ਬੇਬੇ ਤੋਂ ਆ ਪੈਸੇ ਹੁੰਜੀ ਜਾਂਦਾ ਨਾ, ਕੱਲ ਕਲਾ ਨੂੰ ਐਵੇਂ ਲਾਡ ਪਿਆਰ ਕਰਕੇ ਨਾ ਜਦੋਂ ਸਾਰੀ ਜ਼ਮੀਨ ਹੁੰਜ ਕੇ ਲੈ ਗਿਆ, ਆਪਣੇ ਕੋਲੇ ਕੁਛ ਨਹੀਂ ਬਚਣਾ, ਆਪਣੇ ਕੋਲ ਕੱਲਾ ਛੁੰਛਣਾ ਬਚੂਗਾ ਪਿੱਛੇ।
ਚੱਲ ਕੋਈ ਨਾ, ਕਰਦਾ ਮੈਂ ਤੁਹਾਡੀ ਗੱਲ ਤੇ ਗੌਰ, ਸਵੇਰੇ ਕਰਦਾ ਮੈਂ ਗੱਲ ਉਹਨਾਂ ਨਾਲ।
ਚੱਲ ਮੰਨ ਲਾ ਉਹਨਾਂ ਨੂੰ ਤਾਂ ਆਪਾਂ ਅੱਡ ਕਰ ਦਾਂਗੇ ਸੱਤੂ ਨੂੰ ਤਾਂ ਠੀਕ ਹੈ, ਤੇ ਫਿਰ ਬੇਬੇ ਨੂੰ ਆਪਾਂ ਕਿਹਦੇ ਨਾਲੋਂ ਅੱਡ ਕਰਾਂਗੇ?
ਲੈ ਦੱਸੋ, ਬੇਬੇ ਨੂੰ ਕਿਉਂ ਅੱਡ ਕਰਨਾ? ਬੇਬੇ ਨੂੰ ਤਾਂ ਆਪਾਂ ਆਪਣੇ ਨਾਲ ਰੱਖਾਂਗੇ। ਉਹ ਤਾਂ ਛੜਾ ਮਲੰਗ ਹੈਗਾ, ਐ ਨਹੀਂ ਪਤਾ ਉਹਨੇ ਵਿਆਹ ਕਰਾਉਣਾ ਕਿ ਨਹੀਂ ਕਰਾਉਣਾ, ਆਪੇ ਫਿਰੀ ਜਾਊਗਾ ਉਹ ਤਾਂ।
ਚੱਲ ਠੀਕ ਹੈ, ਫਿਰ ਮੈਂ ਕਰਦਾ ਸਵੇਰੇ ਗੱਲ, ਠੀਕ ਹੈ?
ਚੱਲ ਚੰਗਾ, ਆਹ ਰੋਟੀ ਪਾ ਕੇ ਲਿਆਵਾਂ ਤੁਹਾਨੂੰ?
ਹਾਂ, ਰੋਟੀ ਖਾ ਲਾਂਗੇ।
ਹਾਂ, ਲਿਆਉਣੀ ਆ ਮੈਂ।
ਚੱਲ ਠੀਕ ਹੈ।
ਬਈ ਚੱਲੀ ਅੱਜ ਤਾਂ ਮਾਰ ਕੇ ਆਉਣਾ ਗੇੜੀ ਛੇੜੀ ਬਾਜ਼ਾਰ ਚ।
ਕਿੱਧਰ ਚੱਲਿਆ ਓਏ?
ਮੰਡੀ ਜਾ ਕੇ ਆਉਣਾ ਬਾਈ।
ਆ ਜਾ ਉਰੇ, ਤੇਰੇ ਨਾਲ ਗੱਲ ਕਰਨੀ ਇੱਕ।
ਕੀ ਗੱਲ ਕਰਨੀ ਮੇਰੇ ਨਾਲ? ਮੇਰੇ ਕੋਲ ਟਾਈਮ ਨਹੀਂ ਹੈਗਾ ਨਾ।
ਟਾਈਮ ਕਿਸੇ ਕੋਲੇ ਵੀ ਨਹੀਂ ਹੈਗਾ, ਕਿਵੇਂ ਬਾਹਲੀ ਔਖਾ ਜਿਹਾ ਬੋਲਦਾ।
ਜਦੋਂ ਬਾਈ ਟਾਈਮ ਹੀ ਨਹੀਂ ਹੈਗਾ ਮੇਰੇ ਕੋਲ ਯਾਰ, ਮੈਂ ਕੰਮ ਤੇ ਜਾਣਾਗਾ।
ਟਾਈਮ ਨੂੰ ਕਿੱਧਰ, ਕਿਹੜੀ ਡਿਊਟੀ ਤੇ ਜਾਏਗਾ ਤੂੰ?
ਮੈਂ ਬਾਹਰ ਹੀ ਆਣਾਗਾ।
ਬਾਹਰ ਕਿੱਥੇ ਜਾਏਗਾ?
ਕਿਉਂ ਲੜੀ ਜਾਂਦੇ ਹੋ ਪੁੱਤ ਤੁਸੀਂ ਦੋਨੇ?
ਘਰ ਦਾ ਵੀ ਦੇਖ ਲਿਆ ਕਰ ਕੰਮ ਧੰਦਾ।
ਪਹਿਲਾਂ ਮੈਨੂੰ ਐ ਦੱਸੋ ਕਾਹਤੋਂ ਲੜਦੇ ਹੋ ਤੁਸੀਂ ਦੋਨੇ? ਕੀ ਗੱਲ ਹੋ ਰਹੀ ਹੈਗੀ? ਬਹਿ ਕੇ ਨਿਬੇੜ ਦੋ ਜਿਹੜੀ ਕੋਈ ਗੱਲ ਨਿਬੇੜਨੀ ਆ ਪੁੱਤ, ਕਾਹਤੋਂ ਲੜਦੇ ਹੋ ਤੁਸੀਂ? ਲੋਕਾਂ ਨੂੰ ਤਮਾਸ਼ਾ ਦਿਖਾਇਆ।
ਬੇਬੇ ਤੂੰ ਇਹਦੀ ਸਾਈਡ ਵਾਲੀ ਲੈਣੀ ਆ।
ਵੇ ਪੁੱਤ, ਮੈਨੂੰ ਤਾਂ ਦੋਨੇ ਇੱਕੋ ਜਿਹੇ ਹੋ, ਤੈਨੂੰ ਤਾਂ ਐਵੇਂ ਵਹਿਮ ਰਹਿੰਦਾ ਸੁਣ ਤਾਂ।
ਇੱਕੋ ਜਿਹੇ ਨਹੀਂ ਬੇਬੇ, ਫਰਕ ਪੈ ਰਿਹਾ ਹੁਣ ਤੇਰੇ 'ਚ ਬਹੁਤਾ।
ਨਾ ਨਾ, ਸੁਣ ਤਾਂ ਵਹਿਮ ਰਹਿੰਦਾ ਭਾਈ ਇਹ ਗੱਲ ਦਾ ਵੀ ਮੈਂ ਇਹਦੀ ਮੇਰ ਕਰਾਉਣੀ ਆ, ਇਹਦੀ ਮੇਰ ਕਰਾਉਣੀ ਆ, ਉਹ ਕਹਿ ਦਿੰਦਾ ਉਹਦੀ ਮੇਰ ਕਰਾਉਣੀ ਆ, ਉਹ ਕਹਿ ਦਿੰਦਾ ਉਹਦੀ ਮੇਰ ਕਰਾਉਣੀ ਆ। ਮੈਂ ਜਾਵਾਂ ਕਿੱਥੇ ਪਹਿਲਾਂ ਮੈਨੂੰ ਐ ਦੱਸੋ।
ਬੇਬੇ ਨੂੰ ਬਿਠਾ, ਗੱਲ ਕਰਨੀ ਹੈ ਇਹਦੇ ਨਾਲ ਇੱਕ।
ਚੱਲ ਭਾਈ ਕਰ ਲਾ ਗੱਲ, ਕੀ ਪਤਾ ਕੀ ਗੱਲ ਕਰੂਗਾ ਤੇਰੇ ਨਾਲ।
ਕਰ ਲੈਣਾ ਬੇਬੇ।
ਹੋਰ ਕੀ ਆ ਪੁੱਤ।
ਦੱਸ ਬਾਈ ਕੀ ਗੱਲ ਕਰਨੀ ਹੈ ਤੈਂ?
ਦੇਖ ਬਾਈ, ਮਹਿੰਗਾਈ ਹੋ ਗਈ ਬਾਹਲੀ ਜ਼ਿਆਦੇ, ਠੀਕ ਹੈ? ਅਸੀਂ ਵੀ ਆਪਦਾ ਘਰ-ਬਾਰ ਦੇਖਣਾਗਾ, ਅਸੀਂ ਵੀ ਆਪਦੇ ਬੱਚੇ ਪਾਲਣੇ ਨੇ। ਜਾਂ ਮੇਰੇ ਨਾਲੋਂ ਅਲੱਗ ਹੋ ਜਾ ਤੇ ਨਹੀਂ ਫਿਰ ਘਰ ਦਾ ਖਰਚਾ ਜਿੰਨਾ ਵੀ ਹੁੰਦਾਗਾ ਆਪਦਾ ਬਰਾਬਰ ਸਾਂਭ।
ਵਾਹ ਓਏ ਮੰਗੂ, ਤੂੰ ਤਾਂ ਯਾਰ ਇੱਕ ਤੀਰ ਨਾਲ ਦੋ ਨਿਸ਼ਾਨੇ ਲਾਉਣਾ ਚਾਹੁੰਦਾ। ਨਾਲੇ ਤਾਂ ਕਹਿੰਦਾ ਅੱਡ ਹੋ ਜਾ, ਨਾਲੇ ਕਹਿੰਦਾ ਹਿਸਾਬ ਕਿਤਾਬ ਬਰਾਬਰ ਕਰ। ਤੁਸੀਂ ਯਾਰ ਸਿੱਧਾ ਹੋ ਕੇ ਕਹਿ ਦਿਓ ਮੈਨੂੰ ਵੀ ਸਾਥੋਂ ਰੋਟੀ ਨਹੀਂ ਦਿੱਤੀ ਜਾਂਦੀ ਤੈਨੂੰ।
ਜੇ ਤੈਨੂੰ ਐਵੇਂ ਲੱਗਦਾ ਤਾਂ ਐਵੇਂ ਹੀ ਸਹੀ, ਅਸੀਂ ਵੀ ਆਪਣੇ ਘਰ-ਬਾਰ ਬਾਰੇ ਸੋਚਣਾ ਹੀ ਆ, ਤੈਨੂੰ ਤਾਂ ਹੈ ਨਹੀਂ ਪਰਵਾਹ।
ਚੱਲ ਠੀਕ ਹੈ ਮੰਗੇ, ਮੈਨੂੰ ਅੱਡ ਕਰ ਦੋ, ਕੋਈ ਦਿੱਕਤ ਨਹੀਂ ਹੈਗੀ। ਮੈਨੂੰ ਪਤਾ ਭਰਾਵਾ ਤੂੰ ਕਿਹਦੀਆਂ ਗੱਲਾਂ 'ਚ ਆ ਗਿਆ।
ਨਾ ਕੀ ਮਤਲਬ ਕਿਹਦੀਆਂ ਗੱਲਾਂ 'ਚ ਆ ਗਿਆ? ਮੈਨੂੰ ਪਤਾ ਤੇਰੇ ਕਹਿਣ ਦਾ ਕੀ ਮਤਲਬ ਆ। ਕਿਹਾ ਸੀ ਨਾ ਜੀ ਕੱਲ ਵੀ ਮੈਂ ਵੀ ਕੱਲ ਵੀ ਇਹ ਮੈਨੂੰ ਬੋਲਦਾ ਸੀ, ਆਹ ਦੇਖ ਹੁਣ ਤੁਹਾਡੇ ਸਾਹਮਣੇ ਬੋਲੀ ਜਾਂਦਾ ਇਹ।
ਤੂੰ ਚੁੱਪ ਕਰ ਜਾ ਭਾਬੀ, ਸਭ ਪਤਾ।
ਕੀ ਪਤਾ ਤੈਨੂੰ?
ਅੱਡ ਹੋ ਜਾਓ, ਪਰ ਮਾਤਾ ਮੇਰੇ ਨਾਲ ਰਹੂਗੀ।
ਨਾ ਐ ਕਿਵੇਂ ਮਾਤਾ ਤੇਰੇ ਨਾਲ ਰਹੂਗੀ? ਮੰਮੀ ਤਾਂ ਸਾਡੇ ਨਾਲ ਰਹੂ। ਆ ਤੇਰੇ ਛੜੇ ਮਲੰਗ ਦਾ ਕੀ ਪਤਾ, ਆਪਦੀ ਰੋਟੀ ਦਾ ਤੇਥੋਂ ਹਿੱਲਾ ਨਹੀਂ ਹੋਣਾ, ਬੇਬੇ ਨੂੰ ਕੀ ਖਵਾਏਗਾ?
ਰੱਬ ਨੇ ਮੇਰੇ ਹੱਥ ਲਾਏ ਨੇ, ਬੇਬੇ ਨੂੰ ਮੈਂ ਆਪੇ ਰੋਟੀ ਖਵਾਉਂਗਾ। ਤੁਹਾਨੂੰ ਕੀ ਤਕਲੀਫ ਆ? ਤੁਸੀਂ ਆਪਦੇ ਕੰਮ ਤੱਕ ਮਤਲਬ ਰੱਖੋ।
ਕੋਈ ਗੱਲ ਨਹੀਂ, ਦੇਖ ਲਾਂਗੇ ਵੱਡੇ ਖਵਾਉਣ ਵਾਲੇ ਨੂੰ।
ਨਾ ਭਾਈ, ਆ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਆ, ਪਰ ਘਰੇ ਕਲੇਸ਼ ਨਾ ਪਾਓ, ਲੋਕ ਤਮਾਸ਼ਾ ਦੇਖਦੇ ਨੇ ਤੁਹਾਡਾ ਰੋਜ਼ ਰੋਜ਼ ਦਾ। ਤੁਸੀਂ ਅੱਡ ਹੋਣਾ ਹੋ ਜਾਓ, ਪਰ ਮੈਨੂੰ ਨਾ ਅੱਡ ਕਰੋ, ਮੈਂ ਤਾਂ ਦੋਨਾਂ ਦੇ ਨਾਲ ਹੀ ਰਹੂੰਗੀ।
ਮੰਮੀ ਇਹ ਕੀ ਗੱਲ ਹੋਈ? ਜਾਂ ਤਾਂ ਤੂੰ ਇਹਨਾਂ ਨਾਲ ਰਹਿ ਜਾਂ ਫਿਰ ਤੂੰ ਸਾਡੇ ਨਾਲ ਰਹਿ।
ਨਾ ਨਾ ਭਾਈ, ਆ ਵੰਡੀਆਂ ਮੁੰਡੀਆਂ ਨਾ ਪਾਓ ਮੇਰੀਆਂ ਤਾਂ। ਮੈਂ ਤੁਹਾਨੂੰ ਸਿੱਧੀ ਜੀ ਗੱਲ ਕਹਿਣੀ ਆ, ਬਾਹਲੇ ਔਖੇ ਹੋ, ਮੈਨੂੰ ਮੇਰੀ ਕੁੜੀ ਦੇ ਘਰੇ ਛੱਡਿਆਓ, ਮੈਂ ਤਾਂ ਉੱਥੇ ਵਗ ਜੂੰਗੀ।
ਚਲ ਮਾਂ, ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਸਹੀ, ਪਰ ਅਸੀਂ ਇੱਕ ਦੂਜੇ ਦਾ ਨਹੀਂ ਕਰਦੇ। ਇਹ ਆਪਦਾ ਕਰੂਗਾ, ਅਸੀਂ ਆਪਦਾ ਕਰਾਂਗੇ।
ਮੈਂ ਤਾਂ ਆਪ ਕਰਕੇ ਖਾ ਲੂੰਗਾ।
ਬਸ ਮੈਂ ਤਾਂ ਤੁਹਾਨੂੰ ਜਿਹੜੀ ਗੱਲ ਸੁਣਾਉਣੀ ਸੀ ਸੁਣਾਤੀ। ਹੁਣ ਤੱਕ ਤੁਹਾਡੀ ਮਰਜ਼ੀ ਚੱਲੀ ਆ, ਹੁਣ ਮੇਰੀ ਮਰਜ਼ੀ ਚੱਲੂਗੀ ਬਸ।
ਸਾਰਾ ਮੂਡ ਖਰਾਬ ਕਰਤਾ, ਪਾਰਟੀ ਤੇ ਜਾਣਾ ਸੀ।
ਉਹ ਮੇਰੀ ਗੱਲ ਸੁਣ ਸੱਤੂ, ਕਿੱਧਰ ਮੂੰਹ ਚੱਕਿਆ ਤੈਨੇ? ਬਾਹਰ ਨਿਕਲ ਚੱਲ।
ਕਿਉਂ? ਮੈਂ ਪਾਰਟੀ ਤੇ ਜਾਣਾ।
ਪਾਰਟੀ ਤੇ ਤਾਂ ਜਾਣਾ, ਜਦ ਆਪਣੀ ਅੱਡੋ ਅੱਡ ਵਾਲੀ ਗੱਲ ਹੋ ਗਈ, ਫਿਰ ਤੂੰ ਗੱਡੀ ਨੂੰ ਕਿਵੇਂ ਹੱਥ ਲਾਇਆ? ਮੇਰੀ ਗੱਲ ਸੁਣ ਲੈ, ਇਹ ਗੱਡੀ ਨਾ ਤੂੰ ਨਹੀਂ ਲਿਆਤੀ ਜਾਂ ਫਿਰ ਤੁਹਾਡੇ ਬਾਪ ਨੇ ਨਹੀਂ ਲਿਆ ਕੇ ਦਿੱਤੀ, ਇਹ ਮੇਰੇ ਬਾਪ ਵੱਲੋਂ ਆਈ ਹੋਈ ਆ। ਇੱਧਰ ਫੜਾ ਚਾਬੀ।
ਲੈ ਫੜ।
ਸੱਤੂ, ਤੈਨੂੰ ਪਤਾ ਤਾਂ ਹੈਗਾ ਯਾਰ, ਕਿਉਂ ਲੜਾਈ ਵਧਾਉਂਦੇ ਹੁੰਦੇ ਹੋ ਵੀ ਗੱਡੀ ਆਪਣੀ ਨਹੀਂ ਹੈਗੀ।
ਉਹ ਫੇਰ ਕੀ ਹੋ ਗਿਆ?
ਕਰਦੀ ਆ।
ਤੂੰ ਵੀ ਮੈਂ ਜਮਾਂ ਲੱਗ ਰਿਹਾ ਜਨਾਨੀ ਥੱਲੇ।
ਕੋਈ ਨਾ ਬਾਈ, ਮੈਂ ਤਾਂ ਆਪਦਾ ਘਰ ਵਸਾਉਣਾਗਾ, ਜਦੋਂ ਤੇਰੇ ਆ ਗਈ ਤੈਨੂੰ ਫੇਰ ਪਤਾ ਲੱਗੂ।
ਆ ਬੰਨੇ ਮੈਂ ਤਾਂ ਮੈਂ ਤੁਰ ਕੇ ਵਗ ਜੂੰਗਾ।
ਬੇਬੇ ਰਹਿਣ ਦੇ, ਕਿਉਂ ਜਦ ਅਗਲਾ ਮੈਨੂੰ ਐਂ ਬੋਲਦਾ, ਮੈਂ ਆਪਦੀ ਚੀਜ਼ ਨੂੰ ਕਿਵੇਂ ਹੱਥ ਲਾਣ ਦੇ ਦਾਂ ਇਹਨੂੰ?
ਤੂੰ ਕਿਉਂ ਕਲੇਸ਼ ਕਰਦੀ ਹੁੰਨੀ ਆ ਭਾਈ ਘਰੇ ਮਾੜੀ ਮਾੜੀ ਗੱਲ ਦਾ? ਮੈਨੂੰ ਐਂ ਦੱਸ।
ਮੰਮੀ ਅੱਛਾ, ਤੁਸੀਂ ਮੈਨੂੰ ਕਹਿ ਦਿਆ ਕਰੋ, ਆਪਦੇ ਮੁੰਡੇ ਨੂੰ ਨਾ ਕੁਛ ਕਿਹੋ। ਦੇਖ ਲਿਆ ਜੀ, ਆਹ ਹੁੰਦਾ ਫਰਕ ਆਪਦੀ ਤੇ ਪਰਾਏ ਦਾ।
ਬੇਬੇ, ਤੂੰ ਵੀ ਉਹਨਾਂ ਦੀ ਜ਼ਿਆਦਾ ਸਾਈਡ ਲੈਨੀ ਆ ਉਹਦੀ।
ਭਾਈ ਉਹਦਾ ਕੌਣ ਆ ਤੁਹਾਡੇ ਤੋਂ ਬਿਨਾਂ, ਮੈਨੂੰ ਐਂ ਦੱਸ ਦੇ ਪਹਿਲਾਂ।
ਫਿਰ ਬੇਬੇ, ਜਦੋਂ ਉਹ ਬੋਲਦਾ, ਉਹਨੂੰ ਪਤਾ ਵੀ ਸਾਡਾ ਕੋਈ ਹੈ ਨਹੀਂਗਾ, ਫਿਰ ਮੈਨੂੰ ਇੱਜ਼ਤ ਨਾਲ ਬੁਲਾਵੇ।
ਆ ਬੰਨੇ ਭਾਈ ਤੇਰੇ ਮੂਹਰੇ ਹੱਥ, ਸਾਥੋਂ ਗਲਤੀ ਹੋ ਗਈ ਮਾਂ ਪੁੱਤ ਤੋਂ, ਉਹਦੇ ਕੰਨੀਓਂ ਮੈਂ ਮਾਫੀ ਮੰਗ ਲੈਨੀ ਆ। ਸੁਣ ਗਈ ਗੱਲ? ਪਰ ਕਲੇਸ਼ ਨਾ ਪਾ ਹਾੜੇ ਹਾੜੇ।
ਬੇਬੇ, ਤੂੰ ਕਿਉਂ ਮਾਫੀਆਂ ਮੰਗਦੀ ਆ?
ਹੋਰ ਭਾਈ ਕੀ
ਉਹਨੂੰ ਤਾਂ ਬੋਲਣ ਲੱਗਿਆ ਉਹ ਦੇਖਦਾ ਨਹੀਂ ਹੈਗਾ ਵੀ ਕੀ ਕਹਿਣਾ ਕੀ ਨਹੀਂ ਕਹਿਣਾ।
ਚਲੋ ਜੀ, ਜਿਹੜਾ ਕੋਈ ਮਰਜ਼ੀ ਜਿਵੇਂ ਮਰਜ਼ੀ ਬੋਲੀ ਜਾਵੇ, ਮੇਰੇ ਤੇ ਕੋਈ ਅਸਰ ਨਹੀਂ ਹੈਗਾ।
ਨਾ ਕਹਿਣ ਨੂੰ ਕਿਹੜਾ ਭਾਈ ਉਹ ਤੁਹਾਡੇ ਡਾਂਗ ਮਾਰਦਾ ਹੈ, ਗੱਡੀ ਲੈ ਕੇ ਜਾਂਦਾ ਤੀ, ਫਿਰ ਕਿੱਡੀ ਕੁ ਗੱਲ ਤੀਗੀ ਗੱਡੀ ਦੀ।
ਬੇਬੇ, ਤੈਨੂੰ ਪਤਾ ਤਾਂ ਹੈਗਾ ਗੱਡੀ ਕਿਹੜਾ ਆਪਣੇ ਘਰ ਦੀ ਆ, ਇਹਦੇ ਪੇਕਿਆਂ ਨੇ ਦਿੱਤੀ ਆ।
ਫਿਰ ਜੇ ਪੇਕਿਆਂ ਨੇ ਦਿੱਤੀ, ਫਿਰ ਵਰਤਣਗੇ ਤਾਂ ਸਾਰੇ ਹੀ।
ਸਾਰੇ ਵਰਤਣ ਬੇਬੇ, ਨਹੀਂ ਦਿੰਦੀ, ਫਿਰ ਆਪਾਂ ਨੇ ਜ਼ਰੂਰੀ ਕਲੇਸ਼ ਕਰਨਾ ਗੱਡੀ ਪਿੱਛੇ?
ਸਾਰਾ ਘਰ ਇਹਦਾ ਨਹੀਂ ਹੈਗਾ? ਇਹ ਕਿਹੜਾ ਫਿਰ ਇਹਦੇ ਪੇਕਿਆਂ ਦਾ, ਇਹ ਵੀ ਆਪਣਾ ਮੇਰਾ ਹੀ ਆ, ਮੇਰਾ ਜੋੜਿਆ ਹੋਇਆ, ਮੇਰਾ ਬੰਨਿਆ ਹੋਇਆ ਘਰ ਆ।
ਫਿਰ ਅਸੀਂ ਵੀ ਬੇਬੇ ਤੇਰੇ ਈ ਆਂ, ਅਸੀਂ ਕਿਹੜਾ ਕਿਸੇ ਦੇ ਆ?
ਫਿਰ ਤੁਸੀਂ ਕਿਉਂ ਉਹਦੇ ਨਾਲ ਭਾਈ ਫਰਕ ਪਾਇਆ?
ਫਰਕ ਬੇਬੇ ਉਹ ਪਾਉਂਦਾ, ਅਸੀਂ ਨਹੀਂ ਪਾਇਆ ਹੈਗਾ।
ਨਾ ਭਾਈ, ਤੁਸੀਂ ਤਾਂ ਹੁਣ ਮੈਨੂੰ ਲੱਗਦਾ ਅੱਡ ਹੋਵੋਗੇ। ਚੱਲ ਮੈਂ ਤਾਂ ਕਿਸੇ ਪਾਸੇ ਮਹਿੰਗਾ ਸਸਤਾ ਉਹਦਾ ਕਹਿ ਕੇ ਕੁੜੀ ਨੂੰ ਕਰਾ ਦਿੰਨੀ ਆ ਰਿਸ਼ਤਾ, ਉਹ ਆਪਦੇ ਘਰੇ ਰਾਜੀ, ਤੂੰ ਆਪਦੇ ਘਰੇ ਰਾਜੀ।
ਬਸ ਬੇਬੇ, ਅੱਡ ਕਰ ਦੇ ਸਾਨੂੰ ਤਾਂ, ਹੁਣ ਨਹੀਂ ਨਿਭਦੀ ਹੈਗੀ।
ਰੱਬਾ, ਬਾਈ ਹੋਰਾਂ ਦਾ ਅੱਡ ਕਰਤਾ, ਭਰਜਾਈ ਨੇ ਇੱਕ ਵਾਰ ਵੀ ਨਹੀਂ ਸੋਚਿਆ ਵੀ ਇਹ ਇਕੱਲਾ ਕੀ ਕਰੂਗਾ। ਚੱਲ ਮਨਾ ਕੋਈ ਨਾ, ਨਾਲੇ ਆਪਦੇ ਵਾਸਤੇ, ਨਾਲੇ ਮਕਾਨ ਮਾਂ ਵਾਸਤੇ ਰੋਟੀਆਂ ਤਾਂ ਪਕਾਉਣੀ ਪੈਣਗੀਆਂ ਹੁਣ। ਬਾਈ ਵੀ ਦੇਖ ਲੈ, ਭਰਜਾਈ ਦੇ ਮਗਰ ਲੱਗ ਗਿਆ, ਜਮੀ ਨਹੀਂ ਸੋਚਿਆ ਗਿਆ। ਚਲੋ ਮਨਾ।
ਮਾਤਾ, ਲੈ ਦਵਾਈ ਲੈ, 12 ਵੱਜ ਰਹੇ ਨੇ।
ਲਿਆ ਪੁੱਤ।
ਤੂੰ ਵੀ ਕਾਲ ਕਰ ਜਾਨੀ ਆ।
ਹੋਰ ਕੀ ਕਰਾਂ?
ਦਵਾਈ ਲੈਣ ਦੇ।
ਬਸ ਐਂ ਹੋ ਜਾਂਦਾ ਵੀ ਚੱਲ ਲੈ ਲਾਂਗੇ, ਲੈ ਲਾਂਗੇ।
ਰੋਟੀ ਖਾ ਲਈ ਤੀ?
ਨਾ, ਬਸ ਖਿਚੜੀ ਜੀ ਕਰਕੇ ਦੇਤੀ ਤੀ ਉਹਨੇ ਮੈਨੂੰ।
ਰੋਟੀ ਤਾਂ ਮਾਤਾ ਮੈਂ ਬਣਾ ਰੱਖੀ ਤੀ।
ਚੱਲ ਕੋਈ ਨਾ ਪੁੱਤ, ਉਹ ਖਿਚੜੀ ਫੜਾ ਗਈ ਤੀ ਮੈਨੂੰ ਕਰਕੇ।
ਤੂੰ ਖਾ ਲੈਂਦੀ।
ਖਾ ਲੀਆਂ ਤੀ ਦੋ ਬੁਰਕੀਆਂ ਜੇ, ਤੈਨੂੰ ਪਤਾ ਜੀ ਤਾਂ ਕਰਦਾ ਨਹੀਂ ਹੈਗਾ ਹੁਣ ਢਿੱਲੀ ਮੱਠੀ ਨੂੰ, ਬਸ ਐਂ ਹੋ ਜਾਂਦਾ।
ਦਵਾਈ ਤਾਂ ਮਾਤਾ ਟਾਈਮ ਨਾਲ ਲਿਆ ਕਰ ਤੂੰ।
ਚੱਲ ਕੋਈ ਨਾ।
ਹੋਰ ਮਾਤਾ, ਤੂੰ ਛੇਤੀ ਠੀਕ ਹੋ ਜਾਏ।
ਮੈਂ ਤਾਂ ਪੁੱਤ ਫੇਰ ਹੀ ਠੀਕ ਹੋਊਂਗੀ ਜਦੋਂ ਤੁਸੀਂ ਦੋਨੇ ਭਾਈ ਆਪਸ ਵਿੱਚ ਪਿਆਰ ਰੱਖੋਗੇ। ਜੇ ਤੁਸੀਂ ਇਹ ਲੜੀ ਜਾਵੋਗੇ, ਮੇਰੇ ਧੀਆਂ ਪੁੱਤੇ ਲੜੀ ਜਾਣਗੇ, ਫਿਰ ਮੈਂ ਕਿੱਥੋਂ ਠੀਕ ਹੋ ਜਾਊਂਗੀ? ਮੈਨੂੰ ਐਂ ਦੱਸ।
ਮਾਤਾ, ਇਹ 'ਚ ਹੁਣ ਮੈਂ ਕੀ ਕਰ ਸਕਦਾ? ਹੁਣ ਅਗਲਾ ਤਾਂ ਆਪਦੀ ਜਨਾਨੀ ਪਿੱਛੇ ਲੱਗਿਆ ਫਿਰਦਾ। ਉਹਨੇ ਮਾਤਾ ਉਂਗਲਾਂ ਤੇ ਨਚਾ ਰੱਖਿਆ। ਉਹ ਵੱਡਾ ਉਹਦਾ ਪਹਿਲੀ ਸੀਗਾ, ਹੁਣ ਤਾਂ ਉਹਦੇ ਮਗਰ ਲੱਗ ਗਿਆ।
ਚੱਲ ਕੋਈ ਨਾ, ਫਿਰ ਹੁਣ ਕੀ ਕਰੀਏ? ਉਹ ਵੀ ਵਿਆਹਿਆ ਵਰਿਆ, ਉਹਨੂੰ ਵੀ ਆਪਦੀ ਤੀਵੀਂ ਦੀ ਮੰਨਣੀ ਪਊਗੀ।
ਮਾਤਾ, ਇੰਨਾ ਵੀ ਨਹੀਂ ਹੁੰਦਾ ਹੈਗਾ ਜਨਾਨੀ ਥੱਲੇ ਲੱਗਣਾ। ਕੱਲ ਮੈਂ ਗੱਡੀ ਮੰਗ ਲਈ, ਗੱਡੀ ਨੂੰ ਜਵਾਬ ਦੇ ਕੇ ਲੈ।
ਚੱਲ ਕੋਈ ਨਾ ਭਾਈ, ਫਿਰ ਹੋਰ ਕੀ ਆ? ਜੇ ਜਵਾਬ ਦੇ ਗਏ ਫਿਰ ਕਿਹੜਾ ਜ਼ੋਰ ਚੱਲਦਾ ਆ? ਅਗਲੇ ਦੀ ਚੀਜ਼ ਅਗਲਾ ਦਵੇ ਨਾ ਦੇਵੇ।
ਬੇਇੱਜ਼ਤੀ ਵਾਲਾ ਕੰਮ ਹੋ ਗਿਆ ਹੁਣ ਤਾਂ ਮਾਤਾ, ਬਹੁਤ ਫਰਕ ਪੈ ਗਿਆ ਮਾੜਾ ਜਿਹਾ, ਹੁਣ ਤਾਂ ਮੁਸ਼ਕਲ ਆ। ਹੁਣ ਤਾਂ ਭਰਾਵਾਂ ਵਾਲਾ ਸਾਡਾ ਕੰਮ ਹੀ ਨਹੀਂ ਰਿਹਾ ਹੈਗਾ। ਜਨਾਨੀ ਨੇ ਫਰਕ ਬਹੁਤ ਨਹੀਂ ਕਾਹਨੂੰ ਪੈਂਦਾ ਸੀਗਾ।
ਵੇ ਚੱਲ ਛੱਡ ਪੁੱਤ ਤੂੰ ਇਹਨਾਂ ਗੱਲਾਂ ਨੂੰ, ਤੇ ਇੱਕ ਤਾਂ ਮੇਰੀ ਦਵਾਈ ਮੁੱਕ ਰਹੀ ਹੈਗੀ। ਮੈਂ ਤਾਂ ਆਪ ਸੋਚ ਲੱਗੀ ਪਈ ਆ ਵੀ ਹੁਣ ਦਵਾਈ ਲਿਆਉਣੀ ਸੀਗੀ, ਹੁਣ ਐ ਨਹੀਂ ਪਤਾ ਵੀ ਹੁਣ ਕੋਈ ਕਹੇ ਲੱਗੂਗਾ ਕਿ ਨਾ।
ਦਵਾਈ ਤਾਂ ਮੈਂ ਤੁਹਾਨੂੰ ਦਵਾ ਲਿਆਉਣਾ, ਚੱਲ ਚੱਲੀਏ।
ਤੂੰ ਤਾਂ ਦਵਾ ਲਿਆਉਣਾ ਪੁੱਤ, ਫਿਰ ਮੈਂ ਕਹਿੰਦੀ ਫਿਰ ਗੱਡੀ ਲੈ ਚੱਲਾਂਗੇ ਆਪਾਂ, ਪੁੱਛ ਲੈਨੇ ਆ।
ਠੰਡ ਵੀ ਹੋ ਰਹੀ ਆ। ਮਾਤਾ, ਇਹਨਾਂ ਦੀ ਗੱਡੀ ਤਾਂ ਮੈਂ ਪੁੱਛਦਾ ਨਹੀਂ ਹੈਗਾ। ਮੈਂ ਤਾਂ ਹੋਰ ਲੈ ਜੂ ਪਿੰਡ ਚ, ਕਿਸੇ ਦੀ ਮਰਜ਼ੀ ਲੈ ਜਾ।
ਚੱਲ ਤੂੰ ਪੁੱਛ ਲਈ ਫਿਰ। ਐਂ ਕਰ, ਤੂੰ ਸਾਰੀਆਂ ਗੱਲਾਂ ਨੂੰ ਛੱਡ।
ਹਾਂ।
ਤੇਰੀ ਭੈਣ ਨੂੰ ਫੋਨ ਲਾ, ਉਹ ਲਾ ਜੇ ਦੋ ਦਿਨ, ਨਾਲੇ ਤਾਂ ਮੇਰੇ ਲਵੇ ਹੈਂ।
ਚੱਲ ਭੈਣ ਨੂੰ
ਮੇਰਾ ਜੀ ਲੱਗ ਜੂਗਾ, ਨਾਲੇ ਮੇਰਾ ਮਨ ਹੋਰ ਹੋ ਜੂ। ਤੈਨੂੰ ਪਤਾ ਹੀ ਆ ਪੁੱਤ ਕਿਹੜਾ ਇਹ ਉਹ ਕਰਦੀ ਹੈਗੀ ਤੇਰੇ ਮਗਰੋਂ।
ਹੈ ਨਹੀਂ ਇਹਦੇ ਕਿਸੇ ਕਰਮ ਦੀ।
ਨਾਲੇ ਸੌ ਸੌ ਗੱਲਾਂ ਸੁਣਾ ਦਿੰਦੀ ਆ ਪੁੱਤ, ਅਸੀਂ ਮਾਵਾਂ ਧੀਆਂ ਹੋਈ ਦੁੱਖ ਸੁੱਖੇ ਕਰ ਲਾਂਗੇ।
ਲੋਕ ਕਹਿੰਦੇ ਤੇ ਭਾਬੀ ਕਹਿੰਦੇ ਮਾਵਾਂ ਵਰਗੀ ਹੁੰਦੀ ਆ, ਮੈਨੂੰ ਤਾਂ ਪਤਾ ਹੀ ਹੁਣ ਲੱਗਿਆ ਭਾਬੀ ਤਾਂ ਡੈਨਾ ਵਰਗੀ ਹੁੰਦੀ ਆ। ਤਾਂ ਸਿਰੇ ਦੀ
ਉਹ ਪੁੱਤ ਕੋਈ ਕੋਈ ਚੰਗੀਆਂ ਨਿਕਲਦੀਆਂ ਨੇ, ਤੈਨੂੰ ਪਤਾ ਹੀ ਆ। ਜਦੋਂ ਭੁੱਖੇ ਘਰ ਦੀਆਂ ਆ ਕੇ ਰੱਜਣ ਲੱਗ ਜਾਣ, ਫਿਰ ਐਂ ਹੁੰਦਾ ਹੈ।
ਘਰ ਖਰਾਬ ਕਰਤਾ ਮਾਤਾ ਨੇ ਸਾਰਾ ਆਪਣਾ। ਕਿੰਨਾ ਪਿਆਰ ਹੁੰਦਾ ਸੀ।
ਤਾਂ ਹੀ ਤਾਂ ਕਹਿੰਦੇ ਆ ਕਿ ਦੋਨੇ ਭਾਈਆਂ 'ਚ ਪਿਆਰ ਬਥੇਰਾ ਸੀਗਾ, ਹੈਂ।
ਹਾਂ, ਕਦੇ ਮੁੱਖ ਨਹੀਂ ਮੋੜਦੀ ਮੇਰੇ
ਨਾਲੇ ਹੁਣ ਉਹ ਜਵਾਕੜੀ ਆਊਗੀ, ਉਹਦਾ ਦੇਖੀ ਮਨ ਤਾਂ ਉਦਾਸ ਹੋਊਗਾ ਹੀ। ਚੱਲ ਐ ਮੇਰੇ ਮਨ ਨੂੰ ਤਸੱਲੀ ਹੋ ਜੂਗੀ, ਮੈਨੂੰ ਮਿਲ ਗਈ ਆ ਕੇ।
ਹੁਣ ਤਾਂ ਕਈ ਵਾਰੀ ਮੈਂ ਬੁਲਾਣਾ ਬੋਲਦਾ ਵੀ ਨਹੀਂ ਹੈਗਾ, ਮੂੰਹ ਪਰਾਂ ਕਰਕੇ ਟੱਪ ਜਾਂਦਾ।
ਬਸ ਐਂ ਹੁੰਦਾ ਪੁੱਤ ਅੱਜ ਕੱਲ, ਫਿਰ ਤੈਨੂੰ ਪਤਾ ਬਗਾਨੀਆਂ ਆ ਕੇ ਫਰਕ ਪਵਾ ਦਿੰਦੀਆਂ ਨੇ ਭਾਈਆਂ ਭਾਈਆਂ 'ਚ।
ਚੱਲ ਮਾਤਾ, ਕਾਹਨੂੰ ਆਪਾਂ ਟੈਨਸ਼ਨ ਲਈਏ, ਇਹਦਾ ਜੋ ਲਿਖਿਆ ਮੁਕੱਦਰਾਂ 'ਚ ਹੋਣੀ ਆ।
ਚੱਲ ਤੂੰ ਉਹਨੂੰ ਫੋਨ ਕਰ ਦੇ।
ਭੈਣ ਨੂੰ ਫੋਨ ਲਾਵਾਂ ਮੈਂ।
ਹੋਰ।
ਲਾ ਲਾ ਫੋਨ ਉਹਨੂੰ।
ਹੈਲੋ, ਹਾਂ, ਸਤਿ ਸ੍ਰੀ ਅਕਾਲ ਬਾਈ। ਹੋਰ ਠੀਕ ਹੋ ਬਾਈ? ਹਾਂ, ਵਧੀਆ ਬਾਈ ਸਾਰੇ ਘਰੇ ਤਾਂ। ਮੈਂ ਤਾਂ ਬਾਈ ਐਂ ਕਹਿੰਦੇ ਤੈਨੂੰ, ਜੇ ਦੋ ਦਿਨ ਤੁਸੀਂ ਲਾ ਜਾਂਦੇ। ਨਾ ਖੈਰ ਹੀ ਹੈ ਬਾਈ, ਉਹ ਤਾਂ ਥੋੜੀ ਮਾਤਾ ਢਿੱਲੀ ਹੋ ਰਹੀ ਸੀ, ਮੈਂ ਚੱਲ ਨਾਲੇ ਪਤਾ ਲੈ ਜਾਂਦੇ ਬਹਾਨੇ ਨਾਲ। ਉਹ ਤਾਂ ਉੱਥੋਂ ਆਈ ਨਹੀਂ ਜਾਂਦਾ, ਕੰਮਾਂ ਕਾਰ ਕਰਕੇ ਪਤਾ ਹੀ ਆ। ਹਾਂ ਬਾਈ, ਮੈਂ ਕਰਾ ਆਉਣਾ ਮਾਤਾ ਨਾਲ ਗੱਲ, ਉਰੇ ਬੈਠੀ ਆ ਮੇਰੇ ਕੋਲ ਹੀ ਆ। ਲੈ ਮਾਤਾ, ਕਰੀਂ ਗੱਲ।
ਕੀ ਕਹਿੰਦੀ ਆ ਵਿਚਾਰੀ?
ਕਹਿੰਦੀ ਗੱਲ ਕਰ ਲਾ। ਚੱਲ ਜਿਆਦਾ ਸੋਚ ਨਾ ਲਾਈਂ।
ਹੈਲੋ, ਹਾਂ ਪੁੱਤ, ਕਿਵੇਂ ਆ? ਬਸ ਮੈਂ ਤਾਂ ਠੀਕ ਆ ਪੁੱਤ। ਹੋਰ ਤੈਨੂੰ ਪਤਾ ਹੀ ਆ, ਹੁਣ ਬਿਮਾਰ ਰਹਿੰਦੀ ਆ, ਮੈਥੋਂ ਕਿਹੜਾ ਕੰਮ ਬਣਦੇ ਨੇ। ਮੈਂ ਤਾਂ ਕਹਿੰਦੀ ਪੁੱਤ, ਚੱਲ ਤੂੰ ਮਿਲ ਜਾਂਦੀ ਆ ਕੇ, ਮੇਰਾ ਕੀ ਪਤਾ ਹੈ ਕੱਲ ਕਲਾਉਣ ਨੂੰ ਕੁਛ ਹੋ ਜੇ ਕਰ ਜੇ। ਹੋਰ ਅੱਜ ਕੱਲ ਬੰਦੇ ਦੀ ਜ਼ਿੰਦਗੀ ਦਾ ਕੀ ਭਰੋਸਾ ਪੁੱਤ।
ਊਂ ਹੀ ਨਾ ਮਾਤਾ ਬੋਲ ਮਾਰ।
ਤੂੰ ਆ ਜਾ ਪੁੱਤ ਬਣ ਕੇ, ਚੰਗਾ, ਮੈਨੂੰ ਮਿਲ ਜਾ ਮੇਰੀ ਧੀ ਬਣ ਕੇ। ਹੋਰ ਲਾ ਜਾ ਚਾਰ ਦਿਨ, ਮੇਰਾ ਵੀ ਮਨ ਹੌਲਾ ਹੋ ਜਾਊਗਾ। ਹਾਂ, ਚੰਗਾ ਪੁੱਤ, ਚੰਗਾ। ਆ ਜੀਂ ਚੰਗਾ ਜ਼ਰੂਰ। ਚੰਗਾ ਧੀਏ, ਚੰਗਾ, ਸਤਿ ਸ੍ਰੀ ਅਕਾਲ। ਲੈ ਪੁੱਤ।
ਚੱਲ ਠੀਕ ਹੈ ਮਾਤਾ, ਫਿਰ ਮੈਂ ਗੱਡੀ ਲਿਆਉਣਾ, ਆਪਾਂ ਦਵਾਈ ਲੈ ਆਵਾਂਗੇ।
ਹਾਂ ਪੁੱਤ, ਕੋਈ ਨੀ, ਚੰਗਾ। ਮੈਂ ਤਾਂ ਐਂ ਕਹਿੰਦੀ ਵੀ ਚੱਲ ਵਿਚਾਰੇ ਦਾ ਇਹਦਾ ਵੀ ਕੁਛ ਬਣ ਜੇ ਹਨਾ, ਜੇ ਕੋਈ ਰਿਸ਼ਤਾ ਰੁਸ਼ਤਾ ਹੋ ਜੇ ਵਿਚਾਰੇ ਨੂੰ ਮੇਰੇ ਹੁੰਦੇ ਹੁੰਦੇ, ਨਹੀਂ ਔਖਾ ਹੋ ਜੂ। ਦੇਖ ਲਾ ਹੁਣ ਤੇ ਅੱਡ ਪਕਾ ਕੇ ਖਾਣ ਲੱਗ ਗਿਆ ਵਿਚਾਰਾ। ਚੱਲ ਕੁੜੀ ਨਾਲ ਕਰੂੰਗੀ ਗੱਲ ਕੋਈ, ਉੱਥੋਂ ਕਰਾ ਦੂਗੀ ਕਿਸੇ ਪਾਸਿਓਂ ਰਿਸ਼ਤਾ, ਕੋਈ ਰਿਸ਼ਤੇਦਾਰੀ ਚੋਂ ਮੁੰਡੇ ਦਾ। ਉਹ ਚੱਲ ਆ ਜੂਗੀ।
ਕੋਈ ਦੀਂਹਦਾ ਹੀ ਨਹੀਂ।
ਭੈਣੇ।
ਸਤਿ ਸ੍ਰੀ ਅਕਾਲ ਭਾਬੀ।
ਕਿਵੇਂ ਆ?
ਵਧੀਆ, ਠੀਕ, ਤੁਸੀਂ ਦੱਸੋ?
ਮੈਂ ਤਾਂ ਠੀਕ ਐ। ਲੈ ਤੂੰ ਦੱਸਿਆ ਨਹੀਂ ਹੈਗਾ ਆਉਣ ਤੋਂ ਪਹਿਲਾਂ, ਤੂੰ ਦੱਸ ਦਿੰਦੀ, ਤੇਰਾ ਬਾਈ ਆ ਕੇ ਲੈ ਜਾਂਦਾ ਤੈਨੂੰ।
ਚੱਲ ਮੈਂ ਆ ਤਾਂ ਜਾਣਾ ਆ, ਤੁਰ ਕੇ ਚੱਲ ਜਾਂਦੀ ਆ, ਨਾਲੇ ਆਪਣੀ ਲੱਤਾਂ ਚੱਲਦੀਆਂ ਰਹਿੰਦੀਆਂ ਆ।
ਉਹ
ਤਾਂ ਘਰੇ ਕੋਈ ਹੈ ਨਹੀਂ ਸ਼ਾਇਦ ਆ, ਗੱਡੀ ਦੇ ਓਹਲੇ ਤਾਂ ਮੈਨੂੰ ਦਿਖੇ ਹੀ ਨਹੀਂ ਤੁਸੀਂ ਬੈਠੇ।
ਉਹ ਬਸ ਇੱਥੇ ਬਹਿਣਾ, ਹੁਣ ਧੁੱਪਾਂ ਤੇਜ਼ ਜਿਹੀਆਂ ਹੋ ਗਈਆਂ ਨਾ, ਜੀ ਨਹੀਂ ਕਰਦਾ ਧੁੱਪੇ ਬੈਠਣ ਦਾ।
ਹਾਂਜੀ।
ਨਾ ਤੇਰਾ ਕਿਵੇਂ ਗੇੜਾ ਲੱਗ ਗਿਆ ਅੱਜ?
ਬਸ ਜੀ ਤਾਂ ਕਾਫੀ ਦਿਨਾਂ ਦਾ ਕਰਦਾ ਸੀ ਆਉਣ ਨੂੰ, ਤੇ ਕੱਲ ਛੋਟੇ ਬਾਈ ਨੇ ਫੋਨ ਕਰਤਾ, ਕਹਿੰਦਾ ਮੰਮੀ ਬੜੀ ਬਿਮਾਰ ਹੋਈ ਆ। ਮੈਂ ਚੱਲ ਲੱਗਦਾ ਤੇ ਪਤਾ ਹੀ ਲੈ ਆਵਾਂ।
ਹਾਂ, ਮੰਮੀ ਹੋ ਤਾਂ ਬਿਮਾਰ ਕਾਫੀ ਰਹੇ ਨੇ, ਦਵਾਈ ਬੂਟੀ ਵੈਸੇ ਤਾਂ ਅਸੀਂ ਦਵਾਤੀ ਸੀਗੀ।
ਤੇ ਹੋਰ ਤੁਸੀਂ ਹੀ ਦਵਾਉਣੀ ਆ, ਤੁਹਾਡਾ ਹੀ ਫਰਜ਼ ਆ ਹੁਣ।
ਉਹ ਤਾਂ ਹੈਗਾ। ਚੱਲ ਭੈਣੇ, ਐਂ ਕਰ, ਤੂੰ ਮੰਮੀ ਨੂੰ ਜਾ ਕੇ ਮਿਲ, ਮੈਂ ਚਾਹ ਪਾਣੀ ਬਣਾ ਕੇ ਲੈ ਕੇ ਆਉਂਦੀ ਆ ਤੇਰੇ ਵਾਸਤੇ।
ਮੰਮੀ ਅੰਦਰ ਹੀ ਨੇ?
ਹਾਂ, ਮੰਮੀ ਅੰਦਰ ਕਮਰੇ 'ਚ ਨੇ।
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਠੀਕ ਆ ਮੰਮੀ, ਕਿਵੇਂ ਖਾਸੀ ਬਿਮਾਰ ਹੋ ਗਈ?
ਹੋਰ ਪੁੱਤ ਬਹਿ ਜਾ, ਬਿਮਾਰ ਤਾਂ ਹੋਣਾ ਹੀ ਸੀ, ਤੈਨੂੰ ਪਤਾ ਹੀ ਆ। ਬਹਿ ਜਾ ਪੁੱਤ, ਠੀਕ ਹੋ ਕੇ ਮੈਂ ਤੇਰੇ ਨਾਲ ਕੋਈ ਗੱਲਬਾਤ ਕਰਨੀ ਆ।
ਭੈਣ ਆ ਰਹੀ ਆ। ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਈ।
ਠੀਕ ਹੋ ਬਈ?
ਹਾਂਜੀ।
ਹੋਰ ਬਈ?
ਠੀਕ ਆ ਬਈ।
ਘਰ ਪਰਿਵਾਰ ਵਧੀਆ ਸਭ?
ਸਾਰੇ ਠੀਕ ਨੇ ਬਈ, ਤੂੰ ਸੁਣਾ?
ਵਧੀਆ ਬਈ।
ਲੈ ਵੀਰੇ, ਮੈਂ ਤੇਰੇ ਵਾਸਤੇ ਨਾ ਦੇਖਾ ਸ਼ਰਟ ਲਿਆਈ ਆ।
ਸ਼ਰਟ ਤਾਂ ਸੋਹਣੀ ਆ ਭੈਣੇ।
ਪਸੰਦ ਆ ਗਈ?
ਹਾਂ, ਮੈਨੂੰ ਤਾਂ ਪਸੰਦ ਆ ਬਈ। ਹੁਣ ਇਹ ਭੈਣੇ ਮੈਨੂੰ ਪਹਿਲਾਂ ਕਿਵੇਂ ਦੇਤੀ? ਤੁਸੀਂ ਤਾਂ ਪਹਿਲਾਂ ਛੋਟੇ ਭਾਈ ਨੂੰ ਦਿੰਦੇ ਹੁੰਦੇ ਕੋਈ ਵੀ ਚੀਜ਼ ਲਿਆਉਂਦੇ।
ਲੈ ਵੀਰੇ, ਤੁਸੀਂ ਦੋਨੇ ਮੇਰੇ ਹੀ ਭਰਾ ਹੋ ਤੇ ਛੋਟਾ ਤੇ ਵੱਡੇ 'ਚ ਕੀ ਫਰਕ ਆ?
ਫਰਕ ਤਾਂ ਨਹੀਂ ਭੈਣੇ, ਮੈਂ ਤਾਂ ਐਂ ਸੋਚਦਾ ਸੀ, ਮੈਂ ਕਿਹਾ ਪਹਿਲਾਂ ਤਾਂ ਕੋਈ ਵੀ ਚੀਜ਼ ਲੈ ਕੇ ਆਉਂਦੇ ਤੁਸੀਂ ਛੋਟੇ ਨੂੰ ਦਿੰਦੇ ਹੁੰਦੇ।
ਬੇ ਪੁੱਤ, ਇਹਨੂੰ ਤਾਂ ਦੋਨੇ ਭਾਈ ਇੱਕੋ ਜਿਹੇ ਹੋ, ਤੁਹਾਡੇ ਤਾਂ ਮਨਾਂ ਚੋਂ ਹੀ ਵਹਿਮ ਪੈ ਰਿਹਾ। ਛੋਟੇ ਵੱਡੇ ਦੀ ਕੀ ਗੱਲ ਹੈਗੀ, ਮੈਨੂੰ ਐ ਦੱਸ।
ਆ ਲਓ ਭੈਣੇ ਚਾਹ। ਮੰਮੀ ਚਾਹ।
ਮੈਂ ਪੁੱਤ, ਮੈਂ ਤਾਂ ਪੀ ਕੇ ਹਟੀ ਆਂ, ਤੈਨੂੰ ਪਤਾ ਹੀ ਆ ਹੁਣ।
ਪੀ ਲਾ ਮੰਮੀ ਘੁੱਟ।
ਦਵਾਈ ਲੈਤੀ ਆ, ਉਹ ਦੇ ਕੇ ਗਿਆ ਸੱਤੂ ਮੈਨੂੰ ਦਵਾਈ ਹੁਣੇ।
ਤੁਸੀਂ ਪੀ ਲਓ ਜੀ ਚਾਹ ਫਿਰ।
ਆ ਜਾ ਭਾਬੀ, ਬਹਿ ਜਾ ਤੂੰ ਵੀ।
ਭੈਣ ਆ ਰਹੀ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ ਬਾਈ?
ਹਾਂ ਬਈ, ਠੀਕ ਆ। ਚਾਹ ਪੀ ਲੈ ਵੀਰੇ, ਤੂੰ ਵੀ ਬਹਿ ਜਾ ਉਰੇ।
ਨਾ ਬਾਈ, ਮੈਂ ਨਹੀਂ ਕਿਸੇ ਬਗਾਨੇ ਹੱਥ ਦੀ ਚਾਹ ਪੀਂਦਾ ਹੈਗਾ।
ਬਗਾਨੇ ਹੱਥ ਦੀ? ਆਪਦੇ ਘਰ ਦੀ ਚਾਹ ਆ, ਬਗਾਨੀ ਥੋੜੀ ਨਾ ਆ।
ਨਾ ਬਾਈ, ਜਦੋਂ ਆਪਣੀ ਹੀ ਬਗਾਨੇ ਕਰਦੇ ਨਾ, ਫਿਰ ਤਾਂ ਚਾਹ ਵੀ ਬਗਾਨੀ ਹੁੰਦੀ ਆ।
ਕੋਈ ਗੱਲ ਨੀ, ਜੇ ਕਿਸੇ ਨੇ ਪੀਣੀ ਆ ਪੀ ਲਓ, ਨਹੀਂ ਪੀਣੀ ਨਾ ਸਹੀ। ਮੈਨੂੰ ਕੋਈ ਸੁੱਖ ਕੇ ਨਹੀਂ ਦਿੱਤਾ ਵੀ ਜਿਹੜੇ ਨਾਲ ਤਾਂ ਕਰਾਂ ਉੱਤੋਂ ਦੀ ਗੱਲਾਂ ਸੁਣਾ।
ਮੰਮੀ, ਇਹ ਕੀ ਹੋਈ ਜਾਂਦਾ ਹੈ?
ਦੇਖ ਲੈ ਪੁੱਤ, ਤੈਨੂੰ ਦੀਂਦਾ ਹੀ ਆ।
ਕੁਛ ਨਹੀਂ ਬਾਈ, ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਤੁਸੀਂ? ਹੋਰ ਠੀਕ ਆ ਮਾਤਾ?
ਠੀਕ ਆ ਪੁੱਤ।
ਚੱਲ ਬਾਈ ਠੀਕ ਆ, ਮੈਂ ਵੀ ਮਾੜਾ ਜਿਹਾ ਕੰਮ ਖੇਤ ਤੱਕ ਮਾਰ ਕੇ ਆਉਣਾ ਗੇੜਾ, ਠੀਕ ਆ ਬਾਈ?
ਠੀਕ ਆ ਵੀਰੇ।
ਤੁਸੀਂ ਕਰੋ ਗੱਲਾਂ ਬਾਤਾਂ ਨੇ।
ਠੀਕ ਆ ਮਾਤਾ?
ਠੀਕ ਆ ਪੁੱਤ।
ਲੈ ਬਈ, ਬਾਕੀ ਗੱਲਾਂ ਛੱਡ, ਆ ਦੇਖ ਤੇਰੇ ਵਾਸਤੇ ਮੈਂ ਇੱਕ ਚੀਜ਼ ਲਿਆਂਦੀ ਆ।
ਕੀ ਲਈ ਭੈਣੇ?
ਕਿਵੇਂ ਲੱਗੀ ਬਈ ਤੈਨੂੰ?
ਸ਼ਰਟ ਤਾਂ ਸੋਹਣੀ ਆ ਬਾਈ। ਆਹ ਕੀ ਆ ਬਾਈ?
ਆਹ ਵੱਡੇ ਭਾਈ ਨੇ ਪਸੰਦ ਕਰ ਲਈ, ਆ ਤੇਰੇ ਲਈ।
ਆਹ ਸ਼ਰਟ ਸੋਹਣੀ ਆ ਬਾਈ, ਮੈਂ ਤਾਂ ਆਹ ਰੱਖਣੀ ਸੀ। ਉਹ ਕਾਹਤੋਂ ਲੈ ਗਿਆ ਬਾਈ ਇਹ? ਬਾਈ ਤਾਂ ਮੈਂ ਆਹ ਰੱਖੂੰ ਬਾਈ ਮੈਂ ਤਾਂ। ਆਹ ਸ਼ਰਟ ਤਾਂ ਸੋਹਣੀ ਨਹੀਂ ਹੈਗੀ, ਮੈਂ ਤਾਂ ਆਹ ਪਾਊਂਗਾ, ਆਹ ਸੋਹਣੀ ਆ, ਆਪੇ ਪਾ ਲੂਗਾ ਇਹ। ਨਾ ਭੈਣੇ, ਤੂੰ ਕਿੰਨੀ ਵਾਰੀ ਪਹਿਲਾਂ ਵੀ ਆਈ ਆ, ਜੋ ਵੀ ਚੀਜ਼ ਲੈ ਕੇ ਆਉਂਦੀ ਹੁੰਦੀ ਤੂੰ, ਤੂੰ ਸਭ ਤੋਂ ਪਹਿਲਾਂ ਲੈ ਕੇ ਮੈਨੂੰ ਦਿੰਦੀ ਹੁੰਦੀ। ਅੱਜ ਕੀ ਹੋ ਗਿਆ ਤੇ ਸਾਰਿਆਂ ਤੋਂ ਪਹਿਲਾਂ ਲੈ ਕੇ ਸ਼ਰਟ ਮੰਗੂ ਨੂੰ ਫੜਾਤੀ?
ਤੂੰ ਆ ਕਿਹੋ ਜਿਹੀਆਂ ਗੱਲਾਂ ਕਰਦਾ ਬਈ? ਉਹ ਵੱਡਾ ਭਾਈ ਪਹਿਲਾਂ ਆ ਗਿਆ, ਮਾਂ ਚੱਲ ਉਹਨੂੰ ਦੇ ਦਿੰਨੀ ਆ, ਫੜਾ ਦਿੰਨੀ ਆ ਕੱਢ ਕੇ।
ਕੀ ਗੱਲ ਹੋ ਗਈ? ਤੁਹਾਡੇ ਦੋਨਾਂ 'ਚ ਤਾਂ ਇੰਨਾ ਪਿਆਰ ਸੀ, ਅੱਜ ਤੁਸੀਂ ਇੰਨੀ ਫਿੱਕ ਪਾ ਰੱਖੀ ਆ। ਉਹ ਵੇਲੇ ਭੁੱਲ ਗਏ? ਨਿੱਕੇ ਹੁੰਦੇ ਆਪਾਂ ਇਕੱਠੇ ਖੇਡਿਆ ਕਰਦੇ ਸੀ, ਤੂੰ ਅੱਧੀ ਚੋਂ ਵੀ ਅੱਧੀ ਰੋਟੀ ਆਪਦੇ ਭਰਾ ਨਾਲ ਵੰਡ ਕੇ ਖਾਇਆ ਕਰਦਾ ਸੀ। ਅੱਜ ਇੱਕ ਆ ਮਾਮੂਲੀ ਸ਼ਰਟਾਂ ਪਿੱਛੇ ਹੀ ਲੜਨ ਲੱਗ ਗਏ ਤੁਸੀਂ।
ਗੱਲ ਭੈਣੇ ਸ਼ਰਟ ਦੀ ਨਹੀਂ।
ਫੇਰ ਕੀ ਗੱਲ ਹੋ ਗਈ? ਕਿਉਂ ਇੰਨੀ ਫਿੱਕ ਪਾਈ ਆ ਤੁਸੀਂ ਨੇ?
ਕੀ ਦੱਸਾਂ ਭੈਣੇ ਤੈਨੂੰ, ਫਿੱਕ ਤਾਂ ਭਰਜਾਈ ਨੇ ਪਵਾ ਰੱਖੀ ਆ। ਮੰਗੂ ਉਹਦੇ ਮਗਰ ਲੱਗ ਰਿਹਾ, ਉਹਦੀਆਂ ਗੱਲਾਂ ਸੁਣਦਾ, ਇੰਨਾ ਫਰਕ ਪੈ ਗਿਆ ਮਨਾਂ 'ਚ। ਹੁਣ ਤਾਂ ਕੋਈ ਹੱਲ ਨਹੀਂ ਹੈਗਾ। ਆਪਾਂ ਵੀ ਭੈਣੇ ਹੋਰੇ ਗੱਲਾਂ ਲੈ ਕੇ ਪੈ ਗਏ। ਤੇ ਮੈਂ ਤਾਂ ਦੱਸਾਂ, ਸਬਜ਼ੀ ਕਾਹਦੀ ਲੈ ਕੇ ਆਵਾਂ ਅੱਜ?
ਦੇਖ ਲੈ ਭਾਈ, ਜਿਹੜੀ ਤੈਨੂੰ ਚੰਗੀ ਲੱਗਦੀ ਆ ਕੁੜੀ।
ਚੱਲ ਅੱਜ ਤਾਂ ਭੈਣ ਆ ਰਹੀ ਆ, ਰੋਟੀ ਤਾਂ ਭੈਣ ਬਣਾ ਦੂਗੀ।
ਆਹੋ, ਪਕਾ ਲੂਗੀ।
ਇੱਕ ਦਿਨ ਦਾ ਸੁੱਖ ਦਾ ਸਾਹ ਹੋਊਗਾ ਮੈਨੂੰ।
ਹਾਂ।
ਤੈਨੂੰ ਕਿਉਂ, ਰੋਟੀ ਭਾਬੀ ਨਹੀਂ ਬਣਾਉਂਦੀ?
ਕੀ ਦੱਸਾਂ ਭੈਣੇ ਤੈਨੂੰ ਬਸ ਮੈਂ। ਚੱਲ ਠੀਕ ਹੈ ਭੈਣੇ, ਮੈਂ ਸਬਜ਼ੀ ਲੈ ਕੇ ਆਉਣਾ।
ਚੰਗਾ।
ਮੰਮੀ, ਕੀ ਗੱਲ ਹੋ ਗਈ ਇਹਨਾਂ 'ਚ? ਇਹ ਇੱਕ ਦੂਜੇ ਤੋਂ ਇੰਨੀ ਦੂਰ ਕਿਉਂ ਨੇ? ਤੂੰ ਹੀ ਦੱਸ ਦੇ ਮੈਨੂੰ ਸਾਰੀ ਗੱਲ।
ਕੀ ਦੱਸਾਂ ਭਾਈ, ਜਦੋਂ ਤੇਰੀ ਭਰਜਾਈ ਨੂੰ ਛੋਟੇ ਦੀ ਰੋਟੀ ਪਕਾਉਣੀ ਔਖੀ ਹੋ ਗਈ, ਹੁਣ ਛੋਟਾ ਆਪ ਪਕਾ ਕੇ ਖਾਂਦਾ। ਮੇਰਾ ਤਾਂ ਬਹੁਤ ਕਾਲਜਾ ਮੱਚਦਾ ਜਦੋਂ ਉਹ ਆਪ ਰੋਟੀਆਂ ਪਕਾਉਂਦਾ ਵਿਚਾਰਾ। ਰੋਜ਼ ਮਿਹਣੇ ਦਿੰਦੀ ਸੀਗੀ, ਮੈਂ ਰੋਟੀ ਪਕਾਉਣੀ ਆ, ਮੈਂ ਰੋਟੀ ਪਕਾਉਣੀ ਆ। ਫਿਰ ਅੱਡ ਹੋ ਗਏ ਭਾਈ, ਆਪ ਪਕਾਉਣ ਖਾਣ ਲੱਗ ਗਏ। ਮੈਂ ਤਾਂ ਉਹਨਾਂ ਦੇ ਦੁੱਖਾਂ ਦੀ ਮਾਰੀ ਆ ਪੈ ਗਈ ਮੰਜੇ 'ਚ।
ਚੱਲ ਮੰਮੀ, ਤੂੰ ਟੈਨਸ਼ਨ ਨਾ ਲੈ, ਮੈਂ ਆ ਗਈ ਆ ਨਾ ਹੁਣ, ਸਭ ਕੁਝ ਠੀਕ ਕਰਕੇ ਹੀ ਜਾਊਂਗੀ।
ਹਾਏ ਧੀਏ, ਤੈਨੂੰ ਤਾਂ ਆਪ ਬਹੁਤ ਦਿਨ ਹੋ ਗਏ ਆਈ ਨੂੰ, ਹੈਂ। ਮੈਨੂੰ ਤਾਂ ਲੱਗਦਾ ਜੇ ਤੂੰ ਹੁਣ ਵਗ ਜੇ ਵਧੀਆ ਗੱਲ ਆ, ਇਹਨਾਂ ਨੇ ਨੀ ਇਕੱਠੇ ਹੋਣਾ ਹੈਗਾ, ਨਾ ਇਹ ਮੰਨਣ ਨਾ ਉਹ ਮੰਨਣ ਦਿੰਦੀ ਆ ਕਿਸੇ ਨੂੰ।
ਕੋਈ ਨਾ ਮਾਂ, ਇੱਕ ਵਾਰੀ ਹੋਰ ਵੇਖ ਲੈਣ ਦੇ ਮੈਨੂੰ ਗੱਲ ਕਰਕੇ।
ਹਾਏ, ਮੈਨੂੰ ਤਾਂ ਪਤਾ ਨਹੀਂ ਕੀ ਹੋਈ ਜਾਂਦਾ, ਘਬਰਾਹਟ ਜਿਹਾ ਹੋਈ ਜਾਂਦਾ। ਹਾਏ।
ਮੰਮੀ।
ਹਾਏ, ਮੇਰੇ ਤੇ ਜਾਨ ਗਈ।
ਬਾਈ, ਬਾਈ, ਭੱਜ ਕੇ ਆਈਂ। ਆ ਦੇਖੀਂ ਮੰਮੀ ਨੂੰ ਕੀ ਹੋ ਗਿਆ। ਮੰਮੀ।
ਹਾਏ।
ਮੰਮੀ। ਹਾਏ। ਬਾਈ, ਬਾਈ, ਭੱਜ ਕੇ ਆਈਂ। ਆ ਮੰਮੀ ਨੂੰ ਕੀ ਹੋ ਗਿਆ?
ਬੇਬੇ, ਕੀ ਹੋ ਗਿਆ ਤੈਨੂੰ?
ਬੇਬੇ, ਕੀ ਹੋ ਗਿਆ? ਇਹਨਾਂ ਨੂੰ ਜਲਦੀ ਚੁੱਕੋ, ਹਸਪੀਟਲ ਲੈ ਕੇ ਚੱਲੋ। ਚੱਕੋ ਬਈ, ਚੱਕੋ ਦੋਨੇ ਜਾਣੇ, ਜਲਦੀ ਲੈ ਕੇ ਚੱਲੋ।
ਚਲੋ।
ਕੀ ਗੱਲ ਬਈ? ਮਾਂ ਨੂੰ ਚੱਕ, ਹਸਪਤਾਲ ਲੈ ਕੇ ਚੱਲਦੇ ਆਂ।
ਜੇ ਭਾਈ ਇਹ ਹੱਥ ਲਾਊਗਾ ਤਾਂ ਮੈਂ ਨਹੀਂ ਹੱਥ ਲਾਉਂਦਾ ਹੈਗਾ ਮਾਂ ਨੂੰ, ਫਿਰ ਇਹੀ ਲੈ ਕੇ ਜਾਊਗਾ।
ਕੀ ਗੱਲ, ਤੇਰੀ ਮਾਂ ਨਹੀਂ ਹੈਗੀ? ਤੈਨੂੰ ਤਾਂ ਨਹੀਂ ਕਦਰ ਹੈਗੀ ਮਾਂ ਦੀ।
ਉਹ ਬੱਸ ਕਰੋ ਦੋਨੇ ਜਾਣੇ, ਸ਼ਰਮ ਕਰ ਲੋ। ਮਾਂ ਮਰਨ ਤੇ ਹੈ ਤੇ ਤੁਹਾਡੀਆਂ ਆਕੜਾਂ ਨਹੀਂ ਮਾਣ। ਇਹ ਉਹੀ ਮਾਂ ਹੈ ਜਿਹਨੇ ਬਿਨਾਂ ਮਤਲਬ ਤੋਂ ਤੁਹਾਨੂੰ ਜੰਮਿਆ, ਪਾਲਿਆ, ਪਲੋਸਿਆ, ਕੋਈ ਇਹਦੇ ਲੈਣਾ ਨਹੀਂ ਸੀ ਇਹਨਾਂ ਨੇ ਤੁਹਾਡੇ ਤੋਂ, ਤੇ ਅੱਜ ਇਹਦੀ ਸੇਵਾ ਕਰਨ ਤੇ ਆਈ ਤੇ ਤੁਸੀਂ ਦੋਨੇ ਭਰਾ ਭਰਾ ਆਪਸ ਵਿੱਚ ਵੰਡੀਆਂ ਪਾ ਬੈਠੇ। ਹੁਣ ਮਾਂ ਨੂੰ ਵੀ ਵੰਡ ਲਓ।
ਭੈਣੇ, ਅਸੀਂ ਤਾਂ ਕੀ ਕਿਹਾ? ਅਸੀਂ ਤਾਂ ਹਸਪਤਾਲ ਲੈ ਕੇ ਹੀ ਜਾਂਦੇ ਸੀ, ਆ ਇਹੀ ਬੋਲਿਆ।
ਭਾਬੀ, ਇਹ ਸਾਰਾ ਤੇਰਾ ਹੀ ਕੀਤਾ ਹੋਇਆ ਹੈ। ਜੇ ਤੂੰ ਚੰਗੀ ਹੁੰਦੀ ਨਾ, ਇਸ ਘਰ ਦਾ ਜ਼ਿੰਮੇਵਾਰੀ ਤੇਰੀ ਸੀ, ਦੋਨੇ ਭਰਾਵਾਂ ਨੂੰ ਮਿਲਾ ਕੇ ਰੱਖਦੀ ਤੇ ਮਾਂ ਦੀ ਸੇਵਾ ਕਰਦੀ।
ਬਈ ਮੈਂ ਤਾਂ ਆਪਦੇ ਵੱਲੋਂ ਕੋਈ ਕਸਰ ਨਹੀਂ ਕੱਢੀ, ਉਹ ਅੱਡੇ ਲੈਂਦਾ ਵਾਰ-ਵਾਰ ਮੇਰੇ ਨਾਲ।
ਤੂੰ ਇੱਕ ਗੱਲ ਸੋਚ ਭਾਬੀ, ਜੇ ਇਹ ਮੇਰੀ ਥਾਂ ਤੂੰ ਹੁੰਦੀ ਤੇ ਤੇਰੀਆਂ ਭਰਜਾਈਆਂ ਤੇਰੀ ਮਾਂ ਨੂੰ ਇਹੋ ਜਿਹਾ ਕੁਝ ਕਰਦੀਆਂ, ਤੇਰੇ ਭਰਾਵਾਂ ਨੂੰ ਅੱਡ ਕਰਦੀਆਂ, ਤੇ ਤੇਰੇ ਦਿਲ ਤੇ ਕੀ ਬੀਤਦੀ?
ਐ ਕਿਵੇਂ ਕਰਦੀ ਆ? ਮੈਂ ਨਹੀਂ ਚੱਲ ਸਕਦੀ ਇਹ ਕੁਛ।
ਤੇ ਫਿਰ ਸੋਚ ਭਾਬੀ, ਮੈਂ ਕਿਵੇਂ ਜਰਦੀ ਆ। ਇਹ ਦੋਨੇ ਭਰਾ, ਇਹ ਮੇਰੀ ਸ਼ਾਨ ਹੈ ਤੇ ਤੂੰ ਇਹਨਾਂ ਨੂੰ ਮਿਲਿਆ ਕੇ ਰੱਖਣਾ ਸੀਗਾ।
ਭੈਣੇ, ਤੂੰ ਆਪ ਤਾਂ ਕੀ ਕਹਿੰਦੇ, ਤੂੰ ਤਾਂ ਆਪ ਦੋਨਾਂ 'ਚ ਫਰਕ ਕੀਤਾ। ਜਿਹੜੀ ਸ਼ਰਟ ਇਹਨਾਂ ਨੇ ਪਸੰਦ ਕੀਤੀ ਸੀ, ਉਹ ਇਹ ਵੀ ਲੈ ਗਿਆ। ਤੂੰ ਵੀ ਤਾਂ ਕੀਤਾ ਹੀ ਐ ਮੈਂ।
ਉਹ ਭਾਬੀ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆ? ਮੈਂ ਇਹਨਾਂ 'ਚ ਕੋਈ ਫਰਕ ਨਹੀਂ ਕੀਤਾ। ਇਹ ਨਿੱਕੇ ਹੁੰਦੇ ਤੋਂ ਮੈਂ ਆਪਦੇ ਮੂੰਹ 'ਚੋਂ ਚੀਜ਼ ਕੱਢ ਕੇ ਇਹਨਾਂ ਨੂੰ ਦਿੰਦੀ ਰਹੀ ਆ, ਤੇ ਫਿਰ ਕੀ ਹੋ ਗਿਆ ਸ਼ਰਟ ਇਹਨੇ ਪਾ ਲਈ ਜੇ ਇਹਨੇ ਪਾ ਲਈ?
ਹਾਂ ਪੁੱਤ, ਸਹੀ ਕਹਿੰਦੀ ਆ ਤੁਹਾਡੀ ਭੈਣ। ਤੁਸੀਂ ਆਪਸ ਵਿੱਚ ਤਾਂ ਵੰਡੀਆਂ ਪਾ ਲੀਆਂ, ਹੁਣ ਤੁਸੀਂ ਆਪਦੀ ਭੈਣ 'ਚ ਵੰਡੀਆਂ ਨਾ ਪਾਇਓ। ਇਹ ਨਾ ਹੋਵੇ ਵੀ ਇਹ ਉਰੇ ਆਉਣ ਲੱਗੀ 100 ਵਾਰੀ ਸੋਚੇ। ਮੇਰਾ ਤਾਂ ਪੁੱਤ ਕਾਲਜਾ ਮੱਚਦਾ ਜਦੋਂ ਤੁਸੀਂ ਦੋਨੇ ਭਾਈ ਆਪਸ ਵਿੱਚ ਪਰਾਂ ਮੂੰਹ ਕਰਕੇ ਲੰਘਦੇ ਹੋ। ਇਹ ਨਾ ਹੋਵੇ ਵੀ ਲੋਕ ਤੁਹਾਡੇ ਇਸ ਅੱਡ ਹੋਏ ਦਾ ਫਾਇਦਾ ਉਠਾ ਜਾਣ।
ਭਾਬੀ ਵੇਖ, ਹਜੇ ਵੀ ਸਮਝ ਜਾ, ਫਿਰ ਇਹ ਨਾ ਹੋਵੇ ਕੱਲ ਨੂੰ ਵੇਲਾ ਹੱਥੋਂ ਲੰਘ ਜੇ ਤੇਰੇ।
ਹਾਂ ਭੈਣੇ, ਤੂੰ ਸਹੀ ਕਹਿੰਦੀ ਆ, ਮੈਨੂੰ ਮਾਫ ਕਰ ਦੇ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਮੈਨੂੰ ਅਹਿਸਾਸ ਹੋ ਗਿਆ ਵੀ ਜੇ ਮੈਂ ਅੱਜ ਮੰਮੀ ਉਹਨਾਂ ਨਾਲ ਐਵੇਂ ਕਰ ਰਹੀ ਆ, ਕੱਲ ਨੂੰ ਮੇਰੀ ਭਰਜਾਈਆਂ ਐ ਕਰਨ, ਮੈਥੋਂ ਨਹੀਂ ਸਹਿਆ ਜਾਣਾ। ਬਾਈ, ਤੂੰ ਮੈਨੂੰ ਮਾਫ ਕਰ ਦੇ। ਦਿਓਰ ਭਰਜਾਈ 'ਚ ਤਾਂ ਲੜਾਈਆਂ ਹੁੰਦੀਆਂ ਰਹਿੰਦੀਆਂ ਨੇ, ਪਰ ਮੈਂ ਹੀ ਗੱਲ ਨੂੰ ਜ਼ਿਆਦਾ ਵਧਾ ਕੇ ਬਹਿ ਗਈ। ਮੈਨੂੰ ਮਾਫ ਕਰ ਦੇ ਬਾਈ ਬਣ ਕੇ।
ਚੱਲ ਆਪਾਂ ਫੇਰ ਕਰਾਂਗੇ ਆ ਕੇ, ਪਹਿਲਾਂ ਬੇਬੇ ਨੂੰ ਲੈ ਕੇ ਚੱਲਦੇ ਆਂ।
ਹਾਂ ਬੇਬੇ ਨੂੰ
ਚਲੋ।
ਹੱਥ ਬੇਬੇ ਨੂੰ ਲੈ ਕੇ ਚੱਲੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਸਾਰੇ ਵਧੀਆ ਹੋਵੋਗੇ। ਤੁਹਾਨੂੰ ਸਾਡੀ ਅੱਜ ਦੀ ਮੂਵੀ ਕਿਵੇਂ ਲੱਗੀ, ਜਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਵੀ ਕਰੋ, ਤੇ ਜਿਨ੍ਹਾਂ ਨੇ ਸਾਡਾ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਵੀ ਕਰ ਲਿਓ। ਧੰਨਵਾਦ ਜੀ।